ਲੋਕਾਂ ਦੇ ਆਪਾਂ ਸੁਣਿਆ ਜਾਵਾਂਗੇ ਤਾਂ ਉਹ ਤਾਂ ਫਿਰ ਇੱਧਰ ਦੀ ਪਾਓ ਕੰਨ ਤੇ ਇੱਧਰ ਦੀ ਕੱਢੇ ਚਲੋ। ਹੁਣ ਮੈਂ ਜਦੋਂ ਦੁੱਧ ਪਾਉਣ ਜਾਂਦਾ, ਮੈਂ ਸਾਈਕਲ ਤੇ ਜਾਂਦਾ, ਮੈਨੂੰ ਕਈ ਆਖਣਗੇ ਤੂੰ ਮੋਟਰਸਾਈਕਲ ਲੈ ਲੈ। ਕਹਿਣ ਦਾ ਮਤਲਬ ਜੱਗ ਤਾਂ ਜਿੱਤਿਆ ਨਹੀਂ ਜਾਂਦਾ, ਠੀਕ ਹੈ। ਹੁਣ ਮੈਨੂੰ ਕਈ ਬਹੁਤ ਐਂ ਕਹਿੰਦੇ ਯਾਰ ਤੂੰ ਸਾਰੀ ਦਿਹਾੜੀ ਇੱਕ ਪਸ਼ੂਆਂ ਨਾਲ ਮੱਥਾ ਮਾਰੀ ਜਾਂਦਾ, ਗੋਹਾ ਚੱਕੀ ਜਾਂਦਾ, ਕੀ ਤੈਨੂੰ ਨਿਕਲਦਾ ਪ੍ਰੋਫਿਟ? ਮੈਂ ਕਿਹਾ ਵੀ ਸਾਰਾ ਕੁਛ ਹੀ। ਮੰਡੀਕਰਨ ਆਪ ਕਰੋ। ਹੁਣ ਮੇਰਾ ਦੁੱਧ ਹੈ, ਮੇਰਾ ਘਰਾਂ 'ਚ ਜਾਂਦਾ, ਮੈਂ ਨਾ ਦੁੱਧ ਮੇਰਾ 70 ਵੀ ਜਾਂਦਾ, 75 ਵੀ ਜਾਂਦਾ, ਗਾਂ ਦਾ 40 ਵੀ ਪਾਉਣਾ, ਮੈਂ 45 ਵੀ ਦਿੰਦਾ, ਘਰਾਂ 'ਚ ਦਿੰਦਾ, ਸਪਲਾਈ ਹੁੰਦੀ ਹੈ, ਘਰਾਂ ਲੈ ਕੰਮ ਕਰਦਾ ਜੀ ਦੁੱਧ ਦਾ, ਠੀਕ ਹੈ। ਇਹ ਕਿੱਤਾ ਮੇਰੇ ਪਾਪਾ ਜੀ ਕਰਦੇ ਸੀ ਪਹਿਲਾਂ, ਉਦੋਂ ਪਹਿਲਾਂ ਮੇਰੇ ਦਾਦਾ ਜੀ ਕਰਦੇ ਸੀ, ਉਹਨੂੰ ਵੇਖ ਕੇ ਮੈਂ ਕਰਨ ਲੱਗ ਗਿਆ। ਅਤੇ ਕੋਈ ਬਾਹਲਾ ਮੈਂ ਪੜ੍ਹਿਆ ਨਹੀਂ, ਕੋਈ 8 ਕੁ ਹੀ ਪੜ੍ਹਿਆ ਮੈਂ। ਇਸੇ ਪਾਸੇ ਲੈਣ ਵਾਲੇ ਜਿਵੇਂ ਮੇਰੇ ਕੋਲ ਮੱਝਾਂ ਹੈਗੀਆਂ, ਦੁੱਧ ਦਾ ਕੰਮ ਵੀ ਹੈਗਾ ਨਾਲ, ਵਪਾਰ ਲੈਣ ਦਾ ਕੰਮ ਵੀ ਹੈਗਾ, ਵੇਚ ਲਈਦਾ, ਵੱਟ ਲਈਦਾ ਕੋਈ। ਮੇਰੇ ਕੋਲ ਜ਼ਿਆਦਾ ਜੀ ਮੁਰ੍ਹਾ ਨਸਲ ਦੀਆਂ, ਬਾਕੀ ਜਿਹੜੀਆਂ ਮੇਰੇ ਕੋਲ ਮੱਝਾਂ ਤਕਰੀਬਨ ਵੀ ਆਪਦੀਆਂ ਕੱਟੀਆਂ ਤਿਆਰ ਕਰਕੇ ਆਪ ਹੀ ਤਿਆਰ ਕੀਤੀਆਂ। ਲੋਕ ਇਹਨੂੰ ਘਾਟੇ ਵਾਲਾ ਸੌਦਾ ਆਂਹਦੇ, ਪਰ ਮੈਂ ਇਹਨੂੰ ਘਾਟੇ ਵਾਲਾ ਨਹੀਂ ਮੰਨਦਾ ਗਾ। ਕਿ ਇਹਦੇ 'ਚ ਹੋ ਜਾਂਦਾ ਸੰਯੋਗ, ਮੰਨ ਲਾ ਵੀ ਪਰਿਵਾਰ ਦਾ ਵੀ ਜ਼ਰੂਰੀ ਹੈ। ਮੇਰੇ ਬੱਚਿਆਂ ਦਾ ਸੰਯੋਗ ਬਹੁਤ ਹੈ, ਮੇਰੇ ਘਰ ਵਾਲੇ ਦਾ ਸੰਯੋਗ ਬਹੁਤ ਆ ਨਾਲ, ਮੇਰਾ ਪੂਰਾ ਸਾਥ ਦਿੰਦੇ। ਸੁਬਾਹ ਅਸੀਂ 4 ਵਜੇ ਉੱਠਦੇ ਹਾਂ, ਪਸ਼ੂਆਂ ਨੂੰ ਪੱਠਾ ਨੀਰਾ ਪਾਉਂਦੇ ਹਾਂ, ਨਵ੍ਹਾਈ ਧਵਾਈ ਚੁਆਈ ਵੀ ਕਰਦੇ ਹਾਂ। ਘਾਟੇ ਵਾਲਾ ਸੌਦਾ ਥੋੜ੍ਹਾ ਜਿਹਾ ਲੋਕ ਇਹਨੂੰ ਤਾਂ ਕਹਿੰਦੇ ਵੀ ਬੇਟਾਈਮ ਆ ਜਦੋਂ ਆਪਾਂ ਪੱਠਾ ਨੀਰਾ ਪਾਉਣਾ, ਠੀਕ ਹੈ ਜੀ। ਹਾਂਜੀ, ਅਸੀਂ ਸੁਬਾਹ ਨੂੰ 4 ਵਜੇ ਉੱਠਦੇ ਹਾਂ, 4:30 ਵਜੇ ਨੂੰ ਚੁਆਈ ਕਰਕੇ ਵਿਹਲੇ ਹੋ ਜਾਂਦੇ ਹਾਂ। ਸ਼ਾਮ ਨੂੰ 4, 4:30 ਵਜੇ ਚੁਆਈ ਕਰਕੇ। ਆਮ ਲੋਕ ਕਹਿੰਦੇ ਯਾਰ ਸਾਡੀ ਮੱਝ 4 ਮਹੀਨੇ ਪਹਿਲਾਂ ਭੱਜ ਗਈ। ਮੈਂ 1.5 ਮਹੀਨਾ ਪਹਿਲਾਂ ਮੈਂ ਆਪ ਛੱਡਦਾ ਉਹਦੇ ਹੱਥੀਂ ਇੱਕ ਟਾਈਮ ਪਾ ਕੇ ਉਹਨੂੰ। ਸੇਲ ਤਾਂ ਬਾਈ ਜੇ ਤਾਂ ਮੰਨ ਲਾ ਵੀ ਡੈਰੀ ਫਾਰਮ ਦਾ ਧੰਦਾ ਕਰਕੇ ਡੈਰੀ ਦੇ ਦੁੱਧ ਪਾਉਣਾ, ਉਹਦੇ ਨਾਲ ਤਾਂ ਫਿਰ ਡੋਲੂ ਚੱਕ ਲਓ, ਲੋੜ ਹੀ ਨਹੀਂ ਕੰਮ ਕਰਨ ਦੀ, ਠੀਕ ਹੈ। ਇਹਦਾ ਮੰਡੀਕਰਨ ਆਪ ਕਰੋ। ਹੁਣ ਮੇਰਾ ਦੁੱਧ ਹੈ, ਮੇਰਾ ਘਰਾਂ 'ਚ ਜਾਂਦਾ, ਮੈਂ ਨਾ ਦੁੱਧ ਮੇਰਾ 70 ਵੀ ਜਾਂਦਾ, 75 ਵੀ ਜਾਂਦਾ, ਗਾਂ ਦਾ 40 ਵੀ ਪਾਉਣਾ, ਮੈਂ 45 ਵੀ ਦਿੰਦਾ, ਘਰਾਂ 'ਚ ਦਿੰਦਾ, ਸਪਲਾਈ ਹੁੰਦੀ ਹੈ, ਘਰਾਂ ਲੈ ਕੇ ਵੀ ਜਾਂਦੇ ਆ। ਅਤੇ ਜੇ ਹੁਣ ਮੈਂ ਉਹੀ ਦੁੱਧ ਮਤਲਬ ਡੈਰੀ 'ਚ ਪਾਊਂਗਾ, ਜਿਹੜਾ ਮੈਨੂੰ ਮੁਨਾਫਾ ਮਿਲਣਾ ਉਹ ਡੈਰੀ ਵਾਲਾ ਲਈ ਜਾਂਦਾ, ਤਾਂ ਹੀ ਉਹਨੂੰ ਸੌਦਾ ਘਾਟਾ ਕਹੀ ਜਾਂਦੇ ਆ। ਕਹਿਣ ਦਾ ਮਤਲਬ ਜੀ ਮੈਂ ਘਰਾਂ 'ਚ ਜਾਂਦਾ ਹੁਣ, ਸਪਲਾਈ ਜਿਹਦਾ ਕਿੱਲੋ ਲੱਗਿਆ, ਕਿਸੇ ਦਾ 2 ਕਿੱਲੋ ਲੱਗਿਆ, ਕਿਸੇ ਦਾ 3 ਕਿੱਲੋ ਲੱਗਿਆ। ਹੁਣ ਮੇਰੇ ਕੋਲ ਇਹੋ ਜਿਹੇ ਘਰ ਆ ਵੀ ਕਹਿਣ ਦਾ ਮਤਲਬ ਜਿਹਨਾਂ ਨੂੰ 5-5 ਸਾਲ ਹੋ ਗਏ, 10-10 ਸਾਲ ਲੱਗਿਆਂ ਨੂੰ ਦੁੱਧ, ਮੈਂ ਦੁੱਧ ਉਹਨਾਂ ਦਾ ਹਟਾਇਆ ਨਹੀਂ। ਉਹ ਭਲਾ ਮੈਨੂੰ ਕਹਿੰਦੇ ਨੇ ਹਟਾ ਲੈ, ਪਹਿਲੀ ਗੱਲ ਤਾਂ ਹਟਾਉਂਦੇ ਨਹੀਂ, ਦੁੱਧ ਆਪਾਂ ਸਹੀ ਦਿੰਦੇ ਹਾਂ ਉਹਨਾਂ ਨੂੰ, ਸਹੀ ਖੁਰਾਕ ਪਾਣੀ ਪਾਉਂਦੇ ਉਹਨਾਂ ਨੂੰ, ਸਹੀ ਦੁੱਧ ਮਿਲਦਾ ਉਹਨਾਂ ਨੂੰ। ਹੁਣ ਕਈ ਦੁੱਧ ਲਾ ਲੈਂਦੇ ਆ, ਮੰਨ ਲਾ ਵੀ ਕਹਿਣ ਦਾ ਵੀ ਮੈਨੂੰ 75 ਲਾਊਂ, 70 ਲਾਊਂ, ਉਹ ਤੋਲ 'ਚ ਘਟਾ ਦਿੰਦੇ ਆ। ਉਹ ਕੰਮ ਵੀ ਨਹੀਂ, ਪੱਕੇ ਗਾਹਕ ਲੱਗੇ ਆਪਣੇ ਘਰਾਂ ਦੇ ਜਮਾਂ। ਛੋਟੇ ਫਾਰਮਾਂ ਨੂੰ ਤਾਂ ਇਹੀ ਧਿਆਨ ਰੱਖਣਾ, ਜੇ ਕਈ ਜ਼ਿਆਦਾ ਆਪਾਂ ਨਾ ਲਾਲਚ ਕਰ ਲੈਂਦੇ ਵੀ ਜ਼ਿਆਦਾ ਪਸ਼ੂ ਲੈ ਲੈਂਦੇ ਵੀ ਵੱਡਾ ਕੰਮ ਕਰ ਲਈਏ। ਇੱਕ ਪਸ਼ੂ ਤੋਂ ਸਟਾਰਟ ਕਰੋ। ਜਦੋਂ ਮੈਂ ਸਟਾਰਟ ਕੀਤਾ ਸੀ, ਇੱਕ ਪਸ਼ੂ ਤੋਂ ਕੀਤਾ ਸੀ, ਮੈਂ ਕੱਟੀਆਂ ਤੋਂ ਕੀਤਾ ਸੀ ਤਿਆਰ। ਹੁਣ ਮੈਂ ਆਖਦਾ ਵੀ ਮੈਂ ਅੱਜ ਹੀ ਲਿਆ ਕੇ 2 ਲੱਖ ਵਾਲੀ ਮੱਝ ਬੰਨ੍ਹ ਲਾਂ, ਤਾਂ ਮੈਨੂੰ ਉਹਦੇ ਰਹਿਣੀ ਬਹਿਣੀ ਦਾ ਨਹੀਂ ਪਤਾ ਵੀ ਖਾਣ ਪੀਣ ਨੂੰ ਕੀ ਪਾਉਣਾ, ਕੀ ਨਵ੍ਹਾਉਣਾ, ਕੀ ਨਹੀਂ, ਪਤਾ ਹੀ ਨਹੀਂ। ਜਦੋਂ ਮੈਂ ਛੋਟੇ ਬੱਚੇ ਨੂੰ ਪਾਲੂੰ, ਉਹਨੂੰ ਪਤਾ ਤਾਂ ਹੋਊ ਵੀ ਕਿਵੇਂ ਪਾਲਣਾ, ਕੀ ਕਰਨਾ, ਕੀ ਉਹਦੀ ਖੁਰਾਕ ਪਾਣੀ ਹੈ। ਜਿਹੜੀ ਚੀਜ਼ ਤਿਆਰ ਕੀਤੀ ਆਪਾਂ ਨੂੰ ਪਤਾ ਤਾਂ ਲੱਗ ਜੂ ਵੀ ਆਹ ਚੀਜ਼ ਤਿਆਰ ਕੀਤੀ ਮੈਂ ਸਾਹਮਣੇ। ਹੁਣ ਆਪਾਂ ਬਾਹਰੋਂ ਲਿਆਵਾਂਗੇ, ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਉਹਨੇ ਖਾਣਾ ਪੀਣਾ ਕੀ ਹੈ, ਕੀ ਉਹਨੂੰ ਪਾਉਣਾ। ਜੇ ਤਾਂ ਆਪਾਂ ਨੂੰ ਖੁਰਾਕ ਵੱਧ ਪਾਤੀ ਮੋਕ ਲੱਗ ਜੂ, ਜੇ ਘੱਟ ਪਾਤੀ ਉਹਨੂੰ ਦੁੱਧ ਨਹੀਂ ਦੇਣਾ। ਇੱਕ ਪਸ਼ੂ ਨੂੰ ਨੂਣ ਜ਼ਰੂਰੀ ਹੈ ਜੀ, ਮੂਹਰੇ ਡਲਾ ਸਿੱਟਣਾ।
ਮਿਨੀ ਮਿਕਸਚਰ ਹੁੰਦਾ ਪਾਊਡਰ, ਉਹ ਪਾਉਣਾ ਜ਼ਰੂਰੀ ਹੈ। ਮਲੱਪਾਂ ਵਾਲੀ ਗੋਲੀ ਦੇਣੀ 3 ਮਹੀਨਿਆਂ ਤੋਂ ਜ਼ਰੂਰੀ ਹੈ, ਉਹ ਆਪਾਂ ਦਿੰਦੇ ਨਹੀਂ। ਉਹੀ ਹੋ ਗਿਆ ਖੁਰਾਕ ਪਾਣੀ ਦਾ ਹੋ ਗਿਆ ਜੀ, ਟਰੀਟਮੈਂਟ ਦਾ ਕੋਈ ਵੀ ਮਤਲਬ ਦਵਾਈ ਬੂਟੀ ਦਾ ਹੋ ਗਿਆ। ਮਤਲਬ ਜਿਵੇਂ ਤੁਹਾਨੂੰ ਮੈਂ ਦੱਸ ਕੇ ਨਾ ਪਹਿਲਾਂ ਮਲੱਪਾਂ ਵਾਲੀ ਗੋਲੀ, ਮਲੱਪਾਂ ਵਾਲੀ ਹੁਣ ਆਮ ਘਰਾਂ 'ਚ ਵੇਖੋ ਆਪਾਂ ਖੁਰਾਕ ਪਾਈ ਚੱਲਦੇ ਹਾਂ ਖੁਰਾਕ। ਮਲੱਪਾਂ ਵਾਲੀ ਗੋਲੀ ਮੈਂ ਨਹੀਂ ਆਂਹਦਾ ਮੈਂ ਜ਼ਿਆਦਾ ਸਿਆਣਾ, ਠੀਕ ਹੈ, ਵੀ ਮਲੱਪਾਂ ਵਾਲੀ ਗੋਲੀ ਆਮ ਦਿੰਦਾ ਨਹੀਂ, ਪੁੱਛ ਕੇ ਵੇਖ ਲਿਓ, ਅਗਲਾ 3 ਮਹੀਨਿਆਂ ਬਾਅਦ ਗੋਲੀ ਦਿੰਦਾ। ਉਹਦੇ ਜਦੋਂ ਅਸੀਂ ਪਸ਼ੂ ਚੋਣੇ ਆ, ਮਤਲਬ ਮੱਝ ਚੋਣੇ ਆ, ਠੀਕ ਹੈ ਜੀ, ਉਹਦਾ ਪਾਣੀ ਇੱਕ ਵੱਖਰਾ ਬਾਲਟੀ 'ਚ ਹੁੰਦਾ ਸਾਡਾ ਚੋਣ ਵਾਲਾ, ਜਿਹਦੇ 'ਚ ਧਾਰ ਚੋਣੀ ਉਹ ਵੱਖਰੀ ਹੈ। ਪਾਣੀ ਨਾਲ ਲੇਵਾ ਧੋਣੇ ਆ ਪਹਿਲਾਂ ਸਵਾਰ ਕੇ ਉਹਦਾ, ਉਹ ਬਾਲਟੀ ਪਾਸੇ ਕਰ ਦਿੰਦੇ। ਜਿਹੜੀ ਚਵਾਈ ਵਾਲੀ ਬਾਲਟੀ ਉਹ 'ਚ ਪਾਣੀ ਹੁੰਦਾ, ਉਹਦੇ ਨਾਲ ਪਾਣੀ ਧੋ ਕੇ ਫੇਰ ਚਵਾਈ ਕਰਦੇ ਆ। ਹੰਗਾਲ ਦਾ ਮਤਲਬ ਇਹ ਹੋ ਗਿਆ, ਜਦੋਂ ਅਸੀਂ ਦੁੱਧ ਮੰਨ ਲਾ ਬਾਲਟੀਆਂ 'ਚ ਪਾ ਲਿਆ, ਗਾਂਹ ਭਾਂਡਿਆਂ 'ਚ ਪਾਤਾ, ਠੀਕ ਹੈ, ਜਦੋਂ ਬਾਲਟੀ ਨੂੰ ਧੋ ਕੇ ਆਮ ਕੋਈ ਵੀ ਲੇਡੀ ਜੀ ਘਰੇ ਕਰਦੀ ਵੀ ਵਿਹੜੇ ਡੋਲ੍ਹ ਦਿੰਦੀ ਪਾਣੀ, ਉਹ ਹੰਗਾਲ ਅਸੀਂ ਜਿਵੇਂ ਸਾਡੇ ਅਮਰੂਦੇ ਦਾ ਬੂਟਾ ਲੱਗਿਆ, ਜਿਵੇਂ ਆਹ ਗਮਲੇ ਲੱਗੇ ਆ ਜਾਂ ਕੋਈ ਹੋਰ ਬੂਟੇ ਲੱਗੇ ਆ ਜਾਂ ਕੋਈ ਹੋਰ ਗਾਂਹ ਬੂਟੇ ਲੱਗੇ ਆ, ਉਹ ਤੁਹਾਡੇ ਸਾਹਮਣੇ ਦਿਸੀ ਜਾਂਦੇ ਆ, ਉਹਨਾਂ 'ਚ ਹੰਗਾਲ ਪਾ ਦਿੰਦੇ ਅਸੀਂ ਉਹ ਪਾਣੀ ਵੀ ਡੋਲ੍ਹਦੇ ਨਹੀਂ ਗੇ, ਬੇਅਰਥ ਨਹੀਂ ਜਾਂਦੇ। ਜਿਵੇਂ ਆਪਾਂ ਦੁੱਧ ਨੂੰ ਕਹਿੰਦੇ ਹਾਂ 13ਵਾਂ ਰਤਨ, ਤੇ 13ਵਾਂ ਰਤਨ ਕਰਕੇ ਅਸੀਂ ਉਹਨੂੰ ਡੋਲ੍ਹਦੇ ਨਹੀਂ। ਦੁੱਧ ਦੇ ਵਿੱਚ ਇਹ ਵੇਖੋ ਤੁਸੀਂ ਤੱਤ ਹੀ ਹੈ ਸਾਰੇ ਦੁੱਧ ਦੇ ਵਿੱਚ, ਇਹ ਤਾਂ ਮੰਨਦੇ ਨਾ ਤੁਸੀਂ ਦੁੱਧ ਤੋਂ ਕੀ ਕੁਛ ਬਣਦਾ, ਪਨੀਰ ਹੋ ਗਿਆ, ਮੱਖਣ ਹੋ ਗਿਆ, ਮਲਾਈ ਹੋ ਗਈ, ਮਠਿਆਈ ਹੋ ਗਈ, ਸਾਰੀ ਇਸੇ ਤੋਂ ਹੀ ਬਣਦਾ। ਕਹਿਣ ਦਾ ਮਤਲਬ ਜੱਗ ਤਾਂ ਜਿੱਤਿਆ ਨਹੀਂ ਜਾਂਦਾ, ਠੀਕ ਹੈ। ਹੁਣ ਮੈਨੂੰ ਕਈ ਬਹੁਤ ਐਂ ਕਹਿੰਦੇ ਯਾਰ ਤੂੰ ਸਾਰੀ ਦਿਹਾੜੀ ਇੱਕ ਪਸ਼ੂਆਂ ਨਾਲ ਮੱਥਾ ਮਾਰੀ ਜਾਂਦਾ, ਵੀ ਗੋਹਾ ਚੱਕੀ ਜਾਂਦਾ, ਕੀ ਤੈਨੂੰ ਨਿਕਲਦਾ ਪ੍ਰੋਫਿਟ? ਮੈਂ ਕਿਹਾ ਵੀ ਸਾਰਾ ਕੁਛ ਹੀ ਹੈ। ਮੈਂ ਸਾਰੀ ਅੱਗੇ ਵੀ ਤੁਹਾਨੂੰ ਦੱਸ ਕੇ ਸੁਬਾਹ 4:30 ਵਜੇ ਉੱਠਦੇ ਹਾਂ ਅਸੀਂ, ਕੋਈ ਸਾਰੀ ਦਿਹਾੜੀ 2 ਘੰਟੇ ਲਾਉਣੇ ਆ। ਹੁਣ ਅਸੀਂ ਨਹਾਤੇ ਧੋਤੇ ਹਾਂ ਵੀ ਬੇਫਿਕਰ ਹਾਂ। ਹੁਣ ਸਾਡਾ ਪੱਠਾ ਨੀਰਾ ਪਾਇਆ ਪਿਆ, ਅਸੀਂ ਬੰਨਾਂਗੇ 3:30 ਵਜੇ ਇਹਨਾਂ ਨੂੰ, 4 ਵਜੇ ਬੰਨ੍ਹ ਕੇ 3:30 ਵਜੇ ਬੰਨ੍ਹ ਕੇ, ਉਦੋਂ ਬਾਅਦ ਫਿਰ 2 ਘੰਟੇ ਲਾ ਕੇ ਫੇਰ ਵਿਹਲੇ ਹਾਂ। ਲੋਕਾਂ ਦੇ ਆਪਾਂ ਸੁਣਿਆ ਜਾਵਾਂਗੇ ਤਾਂ ਉਹ ਤਾਂ ਫਿਰ ਇੱਧਰ ਦੀ ਪਾਓ ਕੰਨ ਤੇ ਇੱਧਰ ਦੀ ਕੱਢੇ ਚਲੋ। ਹੁਣ ਮੈਂ ਜਦੋਂ ਦੁੱਧ ਪਾਉਣ ਜਾਂਦਾ, ਮੈਂ ਸਾਈਕਲ 'ਤੇ ਜਾਂਦਾ, ਮੈਨੂੰ ਕਈ ਆਖਣਗੇ ਤੂੰ ਮੋਟਰਸਾਈਕਲ ਲੈ ਲਾ, ਮੈਨੂੰ ਆਖਦੇ ਕਿ ਮੋਟਰਸਾਈਕਲ 'ਤੇ ਪਾ ਦੁੱਧ, ਮੈਂ ਕਿਹਾ ਨਹੀਂ ਮੈਂ ਸਾਈਕਲ 'ਤੇ ਪਾਉਣਾ, ਜਦੋਂ ਆਪਾਂ ਨੂੰ ਸਾਈਕਲ 'ਤੇ ਠੀਕ ਹੈ। ਆ ਜਾ ਆਪਦਾ ਵੇਖੋ ਤੁਸੀਂ ਪਹਿਲਾਂ ਸਿਹਤ ਆਪਦੀ ਠੀਕ ਰਹਿੰਦੀ ਹੈ। ਹੁਣ ਮੇਰੀ 42 ਸਾਲ ਦੀ ਉਮਰ ਹੈ ਤੇ ਪੂਰਾ ਕੰਮ ਕਰਦਾ ਮੈਂ, ਇੱਕ ਮੇਰੇ ਵਾਲ ਚਿੱਟਾ ਨਹੀਂ, ਘਰ ਦਾ ਖਾਈਦਾ ਪੀਦਾ ਦੁੱਧ ਆਪਦਾ ਸਾਰਾ ਕੁਛ। ਬੇਟੀ ਮੇਰੀ 10ਵੀਂ ਕਲਾਸ 'ਚ ਪੜ੍ਹਦੀ ਹੈ, ਬੇਟਾ ਚੌਥੀ ਕਲਾਸ 'ਚ ਪੜ੍ਹਦਾ। ਹੁਣ ਮੇਰਾ ਬੇਟਾ ਸਕੂਲੋਂ ਆਊਗਾ 4 ਵਜੇ, ਉਹਨੇ ਆ ਕੇ ਪਸ਼ੂਆਂ ਨੇ ਧਿਆਨ ਸਾਰਾ ਵੇਖਣਾ ਵੀ ਕਿਹੜਾ ਕਿਵੇਂ ਆ, ਕਿੱਥੇ ਬੰਨ੍ਹਿਆ, ਕੀ ਪਾਤਾ, ਡੈਡੀ ਉਹਨਾਂ ਨੂੰ ਪੱਠੇ ਪਾਤੇ ਵੀ ਉਹ ਮੱਝ ਚੋਲੀ ਆਪਾਂ, ਉਹਨੇ ਸਾਰਾ ਪੁੱਛਣਾ, ਬੱਚੇ ਨੇ ਹੀ ਪੁੱਛਣਾ, 10 ਸਾਲਾਂ ਦਾ ਬੇਟਾ। ਲੈ ਜਿੱਦੇ ਸਾਡੇ ਪਸ਼ੂ ਮਤਲਬ ਵੀ ਆਪਾਂ ਟੀਕਾ ਭਰਾਉਂਦੇ ਹਾਂ, ਕਹਿਣ ਦਾ ਮਤਲਬ ਠੀਕ ਹੈ, ਉਹ ਤਰੀਕ ਅਸੀਂ ਲਿਖ ਲੈਣੀ ਵੀ ਇੰਨੀ ਤਰੀਕ ਨੂੰ ਪਸ਼ੂ ਬਣਿਆ। ਜਿੱਦੇ ਉਹਨੇ ਬੱਚੇ ਨੂੰ ਜਨਮ ਦਿੱਤਾ, ਅਸੀਂ ਲਿਖ ਲੈਣਾ ਵੀ ਇੰਨੀ ਤਰੀਕ ਨੂੰ ਇਹ ਕੱਟੀ ਦਾ ਜਨਮ ਹੋਇਆ, ਇੰਨੇ ਵਜੇ ਹੋਇਆ। ਉਹ 'ਚ ਆਪਾਂ ਨੂੰ ਕੱਲ੍ਹ ਨੂੰ ਇਹ ਦਿੱਕਤ ਨਹੀਂ ਆਉਂਦੀ ਵੀ ਇਹ ਕਿੰਨੇ ਸਾਲਾਂ ਦੀ ਹੋ ਗਈ। ਸ਼ੈੱਡ ਤਾਂ ਕਹਿੰਦਾ ਮੈਂ ਤੁਹਾਡਾ ਮੇਰਾ ਸ਼ੈੱਡ ਦਿਸੀ ਜਾਂਦਾ ਸੀ ਸਾਹਮਣੇ ਜੀ, ਸ਼ੈੱਡ ਮੇਰਾ ਪਾਇਆ, ਹੁਣ ਮੇਰੇ ਧੁੱਪੇ ਆ ਪਸ਼ੂ, ਸ਼ਾਮ ਨੂੰ ਜਦੋਂ ਬੰਨ੍ਹਣੇ ਅਸੀਂ ਪੱਠਿਆਂ ਦੇ, ਉਹ ਅੰਦਰ ਬੰਨ੍ਹਣੇ, ਛਾਵੇਂ ਸ਼ੈੱਡ ਥੱਲੇ ਬੰਨ੍ਹਣੇ ਆ, ਮੈਟ ਵਿਛੇ ਮੇਰੇ ਥੱਲੇ, ਜਦੋਂ ਅਸੀਂ ਮੰਨ ਲਾ ਹੁਣ ਪਸ਼ੂਆਂ ਨੂੰ ਬੰਨਾਂਗੇ ਪੱਠਿਆਂ। ਜਿਵੇਂ ਆਪਾਂ ਟਮੈਟਸ ਦੀ ਕਹਿ ਦਿੰਦੇ ਬਿਮਾਰੀ ਦੇ ਲੇਵੇ ਨੂੰ ਸੋਜ ਹੋ ਜਾਂਦੀ, ਕਹਿਣ ਦਾ ਮਤਲਬ ਆਮ ਕਹਿਣੇ ਆਪਾਂ। ਇੱਕ ਉਹਦਾ ਕਾਰਨ ਹੋਰ ਵੀ ਹੈ, ਜਦੋਂ ਆਪਾਂ ਚੁਆਈ ਕਰਦੇ ਹਾਂ, ਚੁਆਈ ਕਰਨ ਤੋਂ ਬਾਅਦ ਅੱਧਾ ਘੰਟਾ ਪਸ਼ੂ ਨੂੰ ਨਹੀਂ ਬਹਿਣ ਦੇਣਾ ਚਾਹੀਦਾ। ਕਿਉਂ? ਜਿਹੜਾ ਉਹਦਾ ਸੁਰਾਖ ਹੁੰਦਾ ਉਹ ਖੁੱਲ੍ਹਾ ਹੁੰਦਾ, ਮਿੱਟੀ ਘੱਟਾ ਲੱਗਦਾ, ਉਹਨੂੰ ਅੱਧਾ ਘੰਟਾ ਤੱਕ ਬਹਿਣ ਨਹੀਂ ਦੇਣਾ ਚਾਹੀਦਾ।
ਫਿਰ ਉਹ ਕੀ ਪੱਠੇ ਪੁੱਠੇ ਪਾ ਦੇ ਹੋਰ?
ਪੱਠੇ ਪਾਓ ਜੀ, ਉਹਨਾਂ ਨੂੰ ਪੱਠੇ ਪਾਓ। ਜਦੋਂ ਪੱਠੇ ਖਾਣ ਲੱਗੇ ਪਸ਼ੂ ਬਹਿੰਦਾ ਹੀ ਨਹੀਂ ਅੱਧਾ ਘੰਟਾ। ਚਲੋ ਬੈੱਡ ਅਸੀਂ ਧੋ ਕੇ ਸਵਾਰ ਕੇ ਉਹਨਾਂ ਦੇ ਥੱਲੇ, ਆਮ ਕਹਿੰਦੇ ਯਾਰ ਉਹਨਾਂ ਦੇ ਮੁਸ਼ਕ ਮਾਰਦਾ ਥੱਲਿਓਂ ਬੈੱਡਾਂ ਦੇ, ਨਹੀਂ ਮਾਰਦਾ। ਅਸੀਂ ਧੋ ਕੇ ਉਹਨੂੰ ਸਾਫ਼ ਕਰਕੇ ਜਦੋਂ ਕਲੀ ਸੱਟ ਕੇ ਥੱਲੇ ਉਹਦੇ ਤੇ ਫੇਰ ਬੈੱਡ ਵਿਛਾਉਣੇ ਆ।
ਹੋਣਗੇ।
ਮੈਂ ਤੁਹਾਨੂੰ ਇੱਕ ਸਿੱਧੀ ਗੱਲ ਦੱਸਦਾ ਜੀ, ਮੇਰੇ ਕੋਲ ਵੀ ਬਾਹਲਾ ਵੱਡਾ ਫਾਰਮ ਤਾਂ ਹੈ ਨਹੀਂ, ਵੀ ਨੋਰਮਲ ਫਾਰਮ ਹੈ। ਮੇਰੀ ਖਰਚਾ ਪਾਣੀ ਕੱਢ ਕੇ ਸਾਰਾ 1000 ਰੁਪਇਆ ਮੇਰੀ ਵੱਟ 'ਤੇ ਪਿਆ, ਠੀਕ ਹੈ। ਨਾਲ ਮੈਂ ਖੇਤੀਬਾੜੀ ਦਾ ਕੰਮ ਵੀ ਕਰਦਾ। 1000 ਰੁਪਇਆ ਮੈਂ ਨਿੱਤ ਦਾ ਡੇਲੀ ਦਾ ਮੰਨ ਲਾ ਵੀ ਖਰਚਾ ਪਾਣੀ ਕੱਢ ਕੇ ਆਪਦਾ ਵੱਟ ਲੈਂਦਾ ਤੇ ਸੁਬਾਹ ਸ਼ਾਮ ਦਾ 2 ਘੰਟੇ ਸੁਬਾਹ ਤੇ 2 ਘੰਟੇ ਸ਼ਾਮ ਨੂੰ ਲਾ ਕੇ ਮੁੜ ਕੇ ਆਪਦਾ ਘਰੇ ਦੇ ਘਰੇ। ਸਟਾਰਟਿੰਗ ਆਪਾਂ ਉਹੀ ਗੱਲ ਆ ਗਈ ਜੀ, ਫਿਰ ਅੱਗੇ ਵੀ ਤੁਹਾਨੂੰ ਮੈਂ ਦੱਸ ਕੇ ਵੀ ਸਟਾਰਟਿੰਗ ਛੋਟੇ ਤੋਂ ਕੀਤਾ, ਇੱਕ ਤੋਂ, ਹੌਲੀ ਹੌਲੀ ਵਧੀ ਜਾਂਦਾ, ਹੌਲੀ ਹੌਲੀ ਕੰਮ ਵਧਾਈ ਜਾਂਦਾ। ਤੇ ਜੇ ਆਪਾਂ ਬਾਹਲਾ ਲਵਾਂਗੇ, ਗੱਡੀਆਂ ਚੱਕ ਕੇ ਪਾਇਆ, ਫਿਰ ਉਹ ਕੰਮ ਗਲਤ ਹੋ ਜਾਊਗਾ ਜੀ। ਫਿਰ ਆਪਾਂ ਨੂੰ ਉਹ ਮਤਲਬ ਵੀ ਦੇਖਭਾਲ ਹੀ ਨਾ ਹੋਈ, ਪੱਠਾ ਨੀਰਾ ਪੂਰਾ ਹੀ ਨਾ ਆਇਆ। ਉਹਦੇ ਵਾਲੀ ਗੱਲ ਆ ਕਿ ਮੱਝਾਂ ਕਿੰਨੀਆਂ ਦਾ ਜੀ, ਮੇਰੇ ਘਰੇ 40 ਮੱਝਾਂ, ਤੇ ਦੁੱਧ ਕਿੰਨਾ ਪਾਉਣਾ ਕਿ ਮੈਂ 40 ਕਿੱਲੋ, ਉਹਦਾ ਖੁਰਾਕ ਪਾਣੀ ਨਹੀਂ ਪੂਰਾ ਆਉਂਦਾ। ਉਹ ਸਿਸਟਮ ਤਾਂ ਉਹੀ ਹੋਇਆ ਖੜਾ ਨਾ। ਕਹਿਣ ਦਾ ਮਤਲਬ ਅੱਜ ਕਹਾਵਤ ਇਹੋ ਜਿਹੀ ਹੈ ਵੀ ਤੈਨੂੰ ਵੇਖ ਕੇ ਮੈਂ ਚਿੱਟੇ ਪਾ ਲਏ ਤੇ ਗਾਂਹ ਮੈਨੂੰ ਰੱਖਣੇ ਨਹੀਂ ਆਉਂਦੇ। ਗਾਂਹ ਸਾਡੀਆਂ ਮਨ ਲੇਡੀ ਨੂੰ ਧੋਣੇ ਦਿਓ ਜਾਂ ਨੀਲ ਵੱਧ ਦਿਓ ਜਾਂ ਘੱਟ ਦਿਓ। ਹਾਂ, ਰੀਸੋ ਰੀਸ ਕਰ ਤਾਂ ਲੈਂਦੇ ਆਪਾਂ, ਦੇਖਭਾਲ ਤਾਂ ਕਰਨੀ ਪੈਂਦੀ ਨਾ ਸਰੀਰ ਦੀ, ਨਵਾਉਣਾ ਧੋਣਾ, ਉਹਨੂੰ ਸਾਹਮਣਾ ਕਰਨਾ, ਫਿਰ ਉਹਨੂੰ ਚੈੱਕ ਵੀ ਕਰਨਾ ਵੀ ਸੁਬਾਹ ਇਹਨੇ ਖੁਰਾਕ ਕਿੰਨੀ ਖਾਧੀ, ਸ਼ਾਮ ਨੂੰ ਕਿੰਨੀ ਖਾਧੀ ਹੈ। ਬਥੇਰਾ ਆਂਦੇ ਆ ਬਾਈ ਹੁਣ ਮਿਲਾ, ਹੁਣ ਆਪਾਂ ਬੈਠੇ ਹਾਂ ਇੱਥੇ ਗੱਲਾਂ ਕਰੀ ਜਾਂਦੇ, ਹੁਣੇ ਮੈਨੂੰ ਫੋਨ ਆਇਆ ਬੰਦੇ ਦਾ, ਮੈਨੂੰ ਤਾਂ ਯਾਰ ਕਿ ਮੇਰਾ ਦੁੱਧ ਪਾਇਆ ਕਰ ਡੈਰੀ ਤੇ। ਮੈਂ ਕਿਹਾ ਕੋਈ ਨਹੀਂ ਬਾਈ, ਰਾਇ ਕਰ ਲਾਂਗੇ, ਪਾ ਦਿਆ ਕਰਾਂਗੇ, ਤੈਨੂੰ ਪਾ ਦਿਆ ਕਰਾਂਗੇ। ਅਗਰ ਤੂੰ ਘਰਾਂ 'ਚ ਹੀ ਪਾਉਣਾ ਕਿੱਲੋ ਕਿੱਲੋ ਕਰਕੇ। ਮੈਂ ਕਿਹਾ ਮੈਂ ਕਿੱਲੋ ਕਿੱਲੋ ਪਾਉਣਾ, ਉਹ 'ਚ ਮੈਨੂੰ ਮੁਨਾਫਾ ਬਹੁਤ ਹੈ। ਕਿੱਲੋ ਕਿੱਲੋ ਨੇ ਮੁਨਾਫਾ ਮੈਨੂੰ ਹਨਾ। ਕੋਈ ਬਾਹਲਾ ਵੱਡਾ ਜ਼ਿਮੀਂਦਾਰ ਤਾਂ ਹੈ ਨਹੀਂ, ਮੇਰੇ ਕੋਲ ਪੈਲੀ 2.5 ਕਿੱਲੇ ਹੈ। ਇਹ ਪੱਠਾ ਨੀਰਾ ਪਾਉਣ ਲੱਗੇ, ਮੈਂ ਪੱਠਾ ਪਾਉਣਾ ਨਾ, ਮੇਰੇ ਘਰੋਂ ਪਾਉਣ ਲੱਗੇ, ਮੈਂ ਉਹਨੇ ਉਹਨੇ ਪਾ ਦੇਣਾ। ਜ਼ਰੂਰੀ ਨਹੀਂ ਵੀ ਗੋਹਾ ਉਹਨੇ ਸੁੱਟਣਾ, ਮੈਂ ਸੁੱਟਦਾ ਆਪ ਚੱਕ ਕੇ ਗੋਹਾ, ਮੈਂ ਬੌਂਕਰ ਵੀ ਮਾਰਦਾ। ਝੇਡਾਂ ਵਾਲੀ ਗੱਲ ਸੁਣ ਲਓ, ਇੱਕ ਦਿਨ ਜਿਵੇਂ ਮੇਰਾ ਗੇਟ ਖੁੱਲ੍ਹਾ ਸੀ।
ਅੱਛਾ।
ਵੀ ਮੰਨ ਲਾ ਕੋਈ ਯਾਰ ਦੋਸਤ ਸੀ, ਮੋਟਰਸਾਈਕਲ 'ਤੇ ਤੁਰੇ ਜਾਂਦੇ ਸੀ, ਜੋ ਲੰਘੇ ਤੇ ਮੈਂ ਚੱਕ ਕੇ ਗੋਹਾ ਸਿੱਟੀ ਜਾਂਦਾ ਸੀ। ਉਹ ਕਿਸੇ ਦੇ ਮੋਟਰਸਾਈਕਲ ਦੇ ਮਗਰ ਬੈਠਾ ਸੀ, ਉਹ ਕਈ ਬੈਠੇ ਸਿਲੰਡਰ ਫੜ ਕੇ ਬੈਠਾ ਸੀ ਮਗਰ। ਮੈਂ ਜਦੋਂ ਲੰਘਿਆ, ਮੈਨੂੰ ਦੂਜੇ ਦਿਨ ਮਿਲਿਆ, ਆਂਦਾ ਯਾਰ ਤੂੰ ਗੋਹਾ ਸਿੱਟੀ ਜਾਂਦਾ। ਮੈਂ ਕਿਹਾ ਤੂੰ ਕਿੱਥੇ ਸੀ? ਆਂਦਾ ਮੈਂ ਬਾਰ ਮੋੜ ਦੀ ਲੰਘਿਆ ਸੀ ਇੱਕ ਸਿਲੰਡਰ ਲੈ ਕੇ। ਮੈਂ ਸਿਲੰਡਰ ਕਿਹਦਾ ਸੀ? ਕਿ ਫਲਾਨੇ ਦਾ। ਤੇ ਮੈਂ ਤੂੰ ਕਿੱਥੇ ਬੈਠਾ ਜਾਂਦਾ ਮਗਰ? ਮੈਂ ਤੂੰ ਤਾਂ ਗੁਲਾਮੀ ਕਰੀ ਜਾਂਦਾ ਸੀ, ਕਿਸੇ ਦਾ ਸਿਲੰਡਰ ਕਿਸੇ ਦਾ ਫੜਿਆ ਸੀ ਨਾ, ਮੈਂ ਤਾਂ ਗੋਹਾ ਆਪਦਾ ਸਿੱਟਦਾ ਸੀ, ਮੈਨੂੰ ਤਾਂ ਕੋਈ ਸ਼ਰਮ ਨਹੀਂ, ਤੂੰ ਤਾਂ ਗੁਲਾਮੀ ਕਰ ਰਿਹਾ ਸੀ। ਉਹ ਤਾਂ ਦਿਮਾਗ 'ਚ ਵੜ ਗਈ ਗੱਲ ਤਾਂ ਉਹਨਾਂ ਦੀ ਸਹੀ ਹੈ, ਤੂੰ ਤਾਂ ਆਪਦਾ ਕਰੀ ਜਾਂਦਾ, ਮੈਂ ਤਾਂ ਕਿਸੇ ਦਾ ਸਿਲੰਡਰ। ਕੋਈ ਸ਼ਰਮ ਨਹੀਂ ਜੀ, ਦੱਸੀ ਨਾ। ਹਣ ਆਹ ਨਹਾਤੇ ਧੋਤੇ ਹਣ ਇਸ ਤੋਂ ਬਾਅਦ ਮੇਰੇ ਤੁਹਾਨੂੰ ਕੱਪੜੇ ਦੀਂਦੇ ਪਾਏ ਸਾਫ਼ ਸੁਥਰੇ। ਇਹ ਤੋਂ ਬਾਅਦ ਅਸੀਂ ਧਾਰਾਂ ਕੱਢਾਂਗੇ, ਬੂਟ ਅੱਡ ਆ, ਕੱਪੜੇ ਅੱਡ ਆ, ਉਹ ਪਸ਼ੂਆਂ ਵਾਲੇ ਉਹ ਅੱਡ ਪਾ ਲੈਣੇ ਆ। ਮੁੜ ਕੇ ਦਾ ਕੰਮ ਕਰਕੇ ਫੇਰ ਨਹਾ ਧੋ ਕੇ ਸਾਫ਼ ਆਪਦੇ। ਕੋਈ ਧਾਰ ਨਹੀਂ ਕੱਢ ਕੇ ਰਾਹ ਰਾਜੀ। ਆਮ ਤੁਸੀਂ ਆਮ ਰਿਸ਼ਤੇ ਆਪਣੇ ਘਰਾਂ 'ਚ ਹੁੰਦੇ ਆ, ਆਮ ਹੀ ਪੁੱਛ ਲੈਂਦਾ ਅਗਲਾ, ਪਹਿਲਾਂ ਪੁੱਛੂਗਾ ਯਾਰ ਬਾਈ ਤੁਹਾਡੇ ਪਸ਼ੂ ਤਾਂ ਹੈ ਨਹੀਂ? ਉਹ ਆਖੂ ਹੈਗੇ। ਅਗੇ ਫੇਰ ਅਸੀਂ ਤਾਂ ਨਹੀਂ ਰਿਸ਼ਤਾ ਕਰਦੇ ਕਿ ਸਾਡੀ ਕੁੜੀ ਤੋਂ ਧਾਰ ਤਾਂ ਨਿਕਲਦੀ ਨਹੀਂ। ਆਪਾਂ ਇਹ ਨਹੀਂ ਵੀ ਕੁੜੀ ਨਹੀਂ ਕੱਢਣੀ ਧਾਰ, ਮੁੰਡਾ ਵੀ ਕੱਢ ਸਕਦਾ ਧਾਰ ਤਾਂ, ਮੈਂ ਆਪ ਆਪ ਕੱਢਦਾ ਧਾਰਾਂ। ਫੇਰ ਇੱਕ ਸਾਡਾ ਹੋਰ ਹੈ, ਸ਼ਾਮ ਨੂੰ ਧਾਰ ਜਿਹੜੀ ਮੱਝ ਦੀ ਮੈਂ ਕੱਢ ਲਈ, ਮੈਂ ਨਹੀਂ ਕੱਢਣੀ, ਮੇਰੇ ਘਰ ਵਾਲੀ ਨੇ ਕੱਢਣੀ ਸ਼ਾਮ ਨੂੰ। ਕਿਉਂ?
ਗਜਾਈ ਨਹੀਂ ਹੈ।
ਹੱਥ ਨਹੀਂ ਪੈਂਦੇ ਪਸ਼ੂ। ਉਹੀ ਤੁਹਾਨੂੰ ਮੈਂ ਦੱਸੀ ਨਾ, ਤਾਂਹੀਓ ਪਸ਼ੂ ਡੇਢ ਡੇਢ ਮਹੀਨਾ ਪਹਿਲਾਂ ਛੱਡਦੇ ਆ ਨਾ ਬਾਈ। ਮੰਨ ਲਾ ਵੀ ਦੋ ਨਹੀਂ, ਇੱਕ ਮੱਝ ਤਾਂ ਘਰੇ ਜ਼ਰੂਰ ਰੱਖੋ।
ਆਮ ਅਗਲਾ ਕਹਿੰਦਾ ਨਾ ਵੀ ਮਤਲਬ ਮੁੱਲ ਲੈਣ ਵਾਲਾ ਦੁੱਧ ਪਤਾ ਕੀ ਆਂਦਾ ਯਾਰ ਕਿ ਸਾਨੂੰ ਸਸਤਾ ਪੈਂਦਾ। ਤੁਸੀਂ ਕੈਲਕੂਲੇਟਰ ਕਰਕੇ ਵੇਖ ਲਓ, ਜਿਹੜਾ ਬੰਦਾ ਮੁੱਲ ਲੈਂਦਾ ਨਾ ਦੁੱਧ, ਉਹਨੂੰ ਮਹਿੰਗਾ ਪੈਂਦਾ। ਜਿਹਦੇ ਕੋਲੇ ਮੱਝ ਆਪਦੀ, ਉਹਨੂੰ ਸਸਤਾ ਪੈਂਦਾ। ਜਾਨਵਰ ਮੈਂ ਤਾਂ ਨਾ ਵੀ ਰੱਖੋ, ਜ਼ਰੂਰ ਰੱਖੋ, ਵੀ ਛੋਟੀ ਰੱਖ, ਐ ਨਹੀਂ ਮੈਂ ਆਂਦਾ ਵੀ ਅੱਜ ਹੀ ਲੱਖ ਵਾਲੀ ਮੱਝ ਲਿਆਓ, ਵੀ ਛੋਟੇ ਭਾਅ ਵਾਲੀ ਲਿਆਓ ਮੱਝ, ਰੱਖੋ ਦੁੱਧ। ਜੇ ਵੀ ਪਸ਼ੂ ਮੈਂ ਤਾਂ ਨਾ ਰੱਖੋ, ਜ਼ਰੂਰ ਰੱਖੋ ਇੱਕ। ਹੁਣ ਕਈ ਘਰ ਹੈਗੇ ਜਿਹੜੇ ਵੱਡੇ ਘਰ ਹੈ, ਸਿਸਟਮ ਉਹਨਾਂ ਦਾ ਚਲਾਇਆ, ਉਹ ਹੁਣ ਮੱਝ ਦੇ ਪੈਸੇ ਦੇ ਦਿੰਦੇ ਅਗਲੇ ਨੂੰ ਪੂਰੇ, ਵੀ ਮੇਰਾ ਦੁੱਧ ਨਹੀਂ ਬੰਦ ਹੋਣਾ ਚਾਹੀਦਾ, ਵੀ ਜਿੱਥੋਂ ਮਰਜ਼ੀ ਲਿਆ ਤੂੰ ਮੱਝ, ਵਿਆਹ ਚੱਕ ਪੈਸੇ ਪਹਿਲਾਂ। ਸਾਡਾ ਹੀ ਹੁਣ ਵਪਾਰ ਵਾਲੇ ਜਿਹੜਾ ਪਸ਼ੂ ਲਿਆਉਣਾ ਆਪਾਂ, ਘਰ ਦੇ ਪਸ਼ੂ ਤਾਂ ਆਪਾਂ ਨੂੰ ਭੇਤ ਆ, ਉਹਦਾ ਕੀ ਪਤਾ ਵੀ ਕੀ ਖਾਣਾ ਪੀਣਾ। ਪਹਿਲੀ ਗੱਲ ਤਾਂ ਜਦੋਂ ਬਾਹਰੋਂ ਪਸ਼ੂ ਲਿਆਉਣੇ ਆ, ਹੁਣ ਸਾਡੇ ਤੋਂ ਪਸ਼ੂ ਦੇ ਇਹ ਵੇਖੋ ਵੀ ਇੱਕ ਵੀ ਚਿੱਚੜ ਨਹੀਂ। ਆਮ ਪਸ਼ੂ ਕਹਿੰਦੇ ਨੇ ਪਸ਼ੂਆਂ ਦੇ ਚਿੱਚੜ ਲੱਗੇ ਹੁੰਦੇ ਆ, ਇੱਕ ਚਿੱਚੜ ਨਾ ਹੋਊ ਸਾਡੇ ਪਸ਼ੂਆਂ ਦੇ। ਬਾਹਰ ਲਿਆਂਦਾ, ਕਈ ਵਾਰੀ ਉਹਨੂੰ ਬਿਮਾਰੀ ਹੁੰਦੀ ਜਾਂ ਕੋਈ ਚਿੱਚੜ ਲੱਗੀ ਹੁੰਦੀ ਜੂਈ, ਉਹਨੂੰ ਪਾਸੇ ਰੱਖਣਾ ਪੈਂਦਾ ਥੋੜ੍ਹਾ ਚਿਰ, ਮੁੜ ਕੇ ਦੂਜੇ ਪਸ਼ੂਆਂ ਨੂੰ ਵੀ ਖਰਾਬ ਕਰ ਦਿੰਦਾ। ਲੋਕਾਂ ਦੇ ਆਪਾਂ ਸੁਣਿਆ ਜਾਵਾਂਗੇ ਤਾਂ ਉਹ ਤਾਂ ਫਿਰ ਇੱਧਰ ਦੀ ਪਾਓ ਕੰਨ ਤੇ ਇੱਧਰ ਦੀ ਕੱਢੇ ਚਲੋ। ਹੁਣ ਮੈਂ ਜਦੋਂ ਦੁੱਧ ਪਾਉਣ ਜਾਂਦਾ, ਮੈਂ ਸਾਈਕਲ ਤੇ ਜਾਂਦਾ, ਮੈਨੂੰ ਕਈ ਆਖਣਗੇ ਤੂੰ ਮੋਟਰਸਾਈਕਲ ਲੈ ਲੈ। ਕਹਿਣ ਦਾ ਮਤਲਬ ਜੱਗ ਤਾਂ ਜਿੱਤਿਆ ਨਹੀਂ ਜਾਂਦਾ, ਠੀਕ ਹੈ। ਹੁਣ ਮੈਨੂੰ ਕਈ ਬਹੁਤ ਐਂ ਕਹਿੰਦੇ ਯਾਰ ਤੂੰ ਸਾਰੀ ਦਿਹਾੜੀ ਇੱਕ ਪਸ਼ੂਆਂ ਨਾਲ ਮੱਥਾ ਮਾਰੀ ਜਾਂਦਾ, ਗੋਹਾ ਚੱਕੀ ਜਾਂਦਾ, ਕੀ ਤੈਨੂੰ ਨਿਕਲਦਾ ਪ੍ਰੋਫਿਟ? ਮੈਂ ਕਿਹਾ ਵੀ ਸਾਰਾ ਕੁਛ ਹੀ ਹੈ। ਮੰਡੀਕਰਨ ਆਪ ਕਰੋ। ਹੁਣ ਮੇਰਾ ਦੁੱਧ ਹੈ, ਮੇਰਾ ਘਰਾਂ 'ਚ ਜਾਂਦਾ, ਮੈਂ ਦਾ ਦੁੱਧ ਮੇਰਾ 70 ਵੀ ਜਾਂਦਾ, 75 ਵੀ ਜਾਂਦਾ, ਗਾਂ ਦਾ 40 ਵੀ ਪਾਉਣਾ, ਮੈਂ 45 ਵੀ ਦਿੰਦਾ, ਘਰਾਂ 'ਚ ਦਿੰਦਾ, ਸਪਲਾਈ ਹੁੰਦੀ ਹੈ, ਘਰਾਂ ਲੈ ਕੰਮ ਕਰਦਾ ਜੀ ਦੁੱਧ ਦਾ, ਠੀਕ ਹੈ। ਇਹ ਕਿੱਤਾ ਮੇਰੇ ਪਾਪਾ ਜੀ ਕਰਦੇ ਸੀ ਪਹਿਲਾਂ, ਉਦੋਂ ਪਹਿਲਾਂ ਮੇਰੇ ਦਾਦਾ ਜੀ ਕਰਦੇ ਸੀ, ਉਹਨੂੰ ਵੇਖ ਕੇ ਮੈਂ ਕਰਨ ਲੱਗ ਗਿਆ। ਅਤੇ ਕੋਈ ਬਾਹਲਾ ਮੈਂ ਪੜ੍ਹਿਆ ਨਹੀਂ, ਕੋਈ 8 ਕੁ ਹੀ ਪੜ੍ਹਿਆ ਮੈਂ। ਇਸੇ ਪਾਸੇ ਲੈਣ ਵਾਲੇ ਜਿਵੇਂ ਮੇਰੇ ਕੋਲ ਮੱਝਾਂ ਹੈਗੀਆਂ, ਦੁੱਧ ਦਾ ਕੰਮ ਵੀ ਹੈਗਾ ਨਾਲ, ਵਪਾਰ ਲੈਣ ਦਾ ਕੰਮ ਵੀ ਹੈਗਾ, ਵੇਚ ਲਈਦਾ, ਵੱਟ ਲਈਦਾ ਕੋਈ। ਮੇਰੇ ਕੋਲ ਜ਼ਿਆਦਾ ਜੀ ਮੁਰ੍ਹਾ ਨਸਲ ਦੀਆਂ, ਬਾਕੀ ਜਿਹੜੀਆਂ ਮੇਰੇ ਕੋਲ ਮੱਝਾਂ ਤਕਰੀਬਨ ਵੀ ਆਪਦੀਆਂ ਕੱਟੀਆਂ ਤਿਆਰ ਕਰਕੇ ਆਪ ਹੀ ਤਿਆਰ ਕੀਤੀਆਂ। ਲੋਕ ਇਹਨੂੰ ਘਾਟੇ ਵਾਲਾ ਸੌਦਾ ਆਂਦੇ, ਪਰ ਮੈਂ ਇਹਨੂੰ ਘਾਟੇ ਵਾਲਾ ਨਹੀਂ ਮੰਨਦਾ ਗਾ। ਕਿ ਇਹਦੇ 'ਚ ਹੋ ਜਾਂਦਾ ਸੰਯੋਗ, ਮੰਨ ਲਾ ਵੀ ਪਰਿਵਾਰ ਦਾ ਵੀ ਜ਼ਰੂਰੀ ਹੈ। ਮੇਰੇ ਬੱਚਿਆਂ ਦਾ ਸੰਯੋਗ ਬਹੁਤ ਹੈ, ਮੇਰੇ ਘਰ ਵਾਲੇ ਦਾ ਸੰਯੋਗ ਬਹੁਤ ਆ ਨਾਲ, ਮੇਰਾ ਪੂਰਾ ਸਾਥ ਦਿੰਦੇ। ਸੁਬਾਹ ਅਸੀਂ 4 ਵਜੇ ਉੱਠਦੇ ਹਾਂ, ਪਸ਼ੂਆਂ ਨੂੰ ਪੱਠਾ ਨੀਰਾ ਪਾਉਂਦੇ ਹਾਂ, ਨਵ੍ਹਾਈ ਧਵਾਈ ਚੁਆਈ ਵੀ ਕਰਦੇ ਹਾਂ। ਘਾਟੇ ਵਾਲਾ ਸੌਦਾ ਥੋੜ੍ਹਾ ਜਿਹਾ ਲੋਕ ਇਹਨੂੰ ਤਾਂ ਕਹਿੰਦੇ ਵੀ ਬੇਟਾਈਮ ਆ ਜਦੋਂ ਆਪਾਂ ਪੱਠਾ ਨੀਰਾ ਪਾਉਣਾ, ਠੀਕ ਹੈ ਜੀ। ਹਾਂਜੀ, ਅਸੀਂ ਸੁਬਾਹ ਨੂੰ 4 ਵਜੇ ਉੱਠਦੇ ਹਾਂ, 4:30 ਵਜੇ ਨੂੰ ਚੁਆਈ ਕਰਕੇ ਵਿਹਲੇ ਹੋ ਜਾਂਦੇ ਹਾਂ, ਸ਼ਾਮ ਨੂੰ 4, 4:30 ਵਜੇ ਚੁਆਈ ਕਰਕੇ। ਆਮ ਲੋਕ ਕਹਿੰਦੇ ਯਾਰ ਸਾਡੀ ਮੱਝ 4 ਮਹੀਨੇ ਪਹਿਲਾਂ ਭੱਜ ਗਈ। ਮੈਂ 1.5 ਮਹੀਨਾ ਪਹਿਲਾਂ ਮੈਂ ਆਪ ਛੱਡਦਾ ਉਹਦੇ ਹੱਥੀਂ ਇੱਕ ਟਾਈਮ ਪਾ ਕੇ ਉਹਨੂੰ। ਸੇਲ ਤਾਂ ਬਾਈ ਜੇ ਤਾਂ ਮੰਨ ਲਾ ਵੀ ਡੈਰੀ ਫਾਰਮ ਦਾ ਧੰਦਾ ਕਰਕੇ ਡੈਰੀ ਦੇ ਦੁੱਧ ਪਾਉਣਾ, ਉਹਦੇ ਨਾਲ ਤਾਂ ਫਿਰ ਡੋਲੂ ਚੱਕ ਲਓ, ਲੋੜ ਹੀ ਨਹੀਂ ਕੰਮ ਕਰਨ ਦੀ, ਠੀਕ ਹੈ। ਇਹਦਾ ਮੰਡੀਕਰਨ ਆਪ ਕਰੋ। ਹੁਣ ਮੇਰਾ ਦੁੱਧ ਹੈ, ਮੇਰਾ ਘਰਾਂ 'ਚ ਜਾਂਦਾ, ਮੈਂ ਦਾ ਦੁੱਧ ਮੇਰਾ 70 ਵੀ ਜਾਂਦਾ, 75 ਵੀ ਜਾਂਦਾ, ਗਾਂ ਦਾ 40 ਵੀ ਪਾਉਣਾ, ਮੈਂ 45 ਵੀ ਦਿੰਦਾ, ਘਰਾਂ 'ਚ ਦਿੰਦਾ, ਸਪਲਾਈ ਹੁੰਦੀ, ਘਰਾਂ ਲੈ ਕੇ ਵੀ ਜਾਂਦੇ ਆ। ਅਤੇ ਜੇ ਹੁਣ ਮੈਂ ਉਹੀ ਦੁੱਧ ਮਤਲਬ ਡੈਰੀ 'ਚ ਪਾਊਂਗਾ, ਜਿਹੜਾ ਮੈਨੂੰ ਮੁਨਾਫਾ ਮਿਲਣਾ ਉਹ ਡੈਰੀ ਵਾਲਾ ਲਈ ਜਾਂਦਾ।
ਤਾਂ ਹੀ ਉਹਨੂੰ ਸੌਦਾ ਘਾਟਾ ਕਹੀ ਜਾਂਦੇ ਆ। ਕਹਿਣ ਦਾ ਮਤਲਬ ਜੀ ਮੈਂ ਘਰਾਂ 'ਚ ਜਾਂਦਾ ਨਾ, ਸਪਲਾਈ ਜਿਹਦਾ ਕਿੱਲੋ ਲੱਗਿਆ, ਕਿਸੇ ਦਾ 2 ਕਿੱਲੋ ਲੱਗਿਆ, ਕਿਸੇ ਦਾ 3 ਕਿੱਲੋ ਲੱਗਿਆ। ਹੁਣ ਮੇਰੇ ਕੋਲ ਇਹੋ ਜਿਹੇ ਘਰ ਆ ਵੀ ਕਹਿਣ ਦਾ ਮਤਲਬ ਜਿਹਨਾਂ ਨੂੰ 5-5 ਸਾਲ ਹੋ ਗਏ, 10-10 ਸਾਲ ਲੱਗਿਆਂ ਨੂੰ ਦੁੱਧ, ਮੈਂ ਦੁੱਧ ਉਹਨਾਂ ਦਾ ਹਟਾਇਆ ਨਹੀਂ। ਉਹ ਭਲਾ ਮੈਨੂੰ ਕਹਿੰਦੇ ਨੇ ਹਟਾ ਲੈ, ਪਹਿਲੀ ਗੱਲ ਤਾਂ ਹਟਾਉਂਦੇ ਨਹੀਂ, ਦੁੱਧ ਆਪਾਂ ਸਹੀ ਦਿੰਦੇ ਹਾਂ ਉਹਨਾਂ ਨੂੰ, ਸਹੀ ਖੁਰਾਕ ਪਾਣੀ ਪਾਉਣੇ ਉਹਨਾਂ ਨੂੰ, ਸਹੀ ਦੁੱਧ ਮਿਲਦਾ ਉਹਨਾਂ ਨੂੰ। ਹੁਣ ਕਈ ਦੁੱਧ ਲਾ ਲੈਂਦੇ ਆ, ਮੰਨ ਲਾ ਵੀ ਕਹਿਣ ਦਾ ਵੀ ਮੈਨੂੰ 75 ਲਾਊਂ, 70 ਲਾਊਂ, ਉਹ ਤੋਲ 'ਚ ਘਟਾ ਦਿੰਦੇ ਆ। ਉਹ ਕੰਮ ਵੀ ਨਹੀਂ, ਪੱਕੇ ਗਾਹਕ ਲੱਗੇ ਆਪਣੇ ਘਰਾਂ ਦੇ ਜਮਾਂ। ਛੋਟੇ ਫਾਰਮਾਂ ਨੂੰ ਤਾਂ ਇਹੀ ਧਿਆਨ ਰੱਖਣਾ ਜੇ ਕਈ ਜ਼ਿਆਦਾ ਆਪਾਂ ਨਾ ਲਾਲਚ ਕਰ ਲੈਂਦੇ ਵੀ ਜ਼ਿਆਦਾ ਪਸ਼ੂ ਲੈ ਲੈਂਦੇ ਵੀ ਵੱਡਾ ਕੰਮ ਕਰ ਲਈਏ। ਇੱਕ ਪਸ਼ੂ ਤੋਂ ਸਟਾਰਟ ਕਰੋ। ਜਦੋਂ ਮੈਂ ਸਟਾਰਟ ਕੀਤਾ ਸੀ, ਇੱਕ ਪਸ਼ੂ ਤੋਂ ਕੀਤਾ ਸੀ, ਮੈਂ ਕੱਟੀਆਂ ਤੋਂ ਕੀਤਾ ਸੀ ਤਿਆਰ। ਹੁਣ ਮੈਂ ਆਖਦਾ ਵੀ ਮੈਂ ਅੱਜ ਹੀ ਲਿਆ ਕੇ 2 ਲੱਖ ਵਾਲੀ ਮੱਝ ਬੰਨ੍ਹ ਲਾਂ, ਤਾਂ ਮੈਨੂੰ ਉਹਦੇ ਰਹਿਣੀ ਬਹਿਣੀ ਦਾ ਨਹੀਂ ਪਤਾ ਵੀ ਖਾਣ ਪੀਣ ਨੂੰ ਕੀ ਪਾਉਣਾ, ਕੀ ਨਵਾਉਣਾ, ਕੀ ਨਹੀਂ, ਪਤਾ ਹੀ ਨਹੀਂ। ਜਦੋਂ ਮੈਂ ਛੋਟੇ ਬੱਚੇ ਨੂੰ ਪਾਲੂੰ, ਉਹਨੂੰ ਪਤਾ ਤਾਂ ਹੋਊ ਵੀ ਕਿਵੇਂ ਪਾਲਣਾ, ਕੀ ਕਰਨਾ, ਕੀ ਉਹਦੀ ਖੁਰਾਕ ਪਾਣੀ ਹੈ। ਜਿਹੜੀ ਚੀਜ਼ ਤਿਆਰ ਕੀਤੀ ਆਪਾਂ ਨੂੰ ਪਤਾ ਤਾਂ ਲੱਗ ਜੂ ਵੀ ਆਹ ਚੀਜ਼ ਤਿਆਰ ਕੀਤੀ ਮੈਂ ਸਾਹਮਣੇ। ਹੁਣ ਆਪਾਂ ਬਾਹਰੋਂ ਲਿਆਵਾਂਗੇ, ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਉਹਨੇ ਖਾਣਾ ਪੀਣਾ ਕੀ ਹੈ, ਕੀ ਉਹਨੂੰ ਪਾਉਣਾ। ਜੇ ਤਾਂ ਆਪਾਂ ਨੂੰ ਖੁਰਾਕ ਵੱਧ ਪਾਤੀ ਮੋਕ ਲੱਗ ਜੂ, ਜੇ ਘੱਟ ਪਾਤੀ ਉਹਨੂੰ ਦੁੱਧ ਨਹੀਂ ਦੇਣਾ। ਇੱਕ ਪਸ਼ੂ ਨੂੰ ਨੂਣ ਜ਼ਰੂਰੀ ਹੈ ਜੀ, ਮੂਹਰੇ ਡਲਾ ਸਿੱਟਣਾ, ਮਿਨੀ ਮਿਕਸਚਰ ਹੁੰਦਾ ਪਾਊਡਰ, ਉਹ ਪਾਉਣਾ ਜ਼ਰੂਰੀ ਹੈ। ਮਲੱਪਾਂ ਵਾਲੀ ਗੋਲੀ ਦੇਣੀ 3 ਮਹੀਨਿਆਂ ਤੋਂ ਜ਼ਰੂਰੀ ਹੈ, ਉਹ ਆਪਾਂ ਦਿੰਦੇ ਨਹੀਂ। ਉਹੀ ਹੋ ਗਿਆ ਖੁਰਾਕ ਪਾਣੀ ਦਾ ਹੋ ਗਿਆ ਜੀ, ਟਰੀਟਮੈਂਟ ਦਾ ਕੋਈ ਵੀ ਮਤਲਬ ਦਵਾਈ ਬੂਟੀ ਦਾ ਹੋ ਗਿਆ। ਮਤਲਬ ਜਿਵੇਂ ਤੁਹਾਨੂੰ ਮੈਂ ਦੱਸ ਕੇ ਨਾ ਪਹਿਲਾਂ ਮਲੱਪਾਂ ਵਾਲੀ ਗੋਲੀ, ਮਲੱਪਾਂ ਵਾਲੀ ਹੁਣ ਆਮ ਘਰਾਂ 'ਚ ਵੇਖੋ ਆਪਾਂ ਖੁਰਾਕ ਪਾਈ ਚੱਲਦੇ ਹਾਂ ਖੁਰਾਕ, ਮਲੱਪਾਂ ਵਾਲੀ ਗੋਲੀ ਮੈਂ ਨਹੀਂ ਆਂਹਦਾ ਮੈਂ ਜ਼ਿਆਦਾ ਸਿਆਣਾ, ਠੀਕ ਹੈ, ਵੀ ਮਲੱਪਾਂ ਵਾਲੀ ਗੋਲੀ ਆਮ ਦਿੰਦਾ ਨਹੀਂ, ਪੁੱਛ ਕੇ ਵੇਖ ਲਿਓ, ਅਗਲਾ 3 ਮਹੀਨਿਆਂ ਬਾਅਦ ਗੋਲੀ ਦਿੰਦਾ। ਉਹਦੇ ਜਦੋਂ ਅਸੀਂ ਪਸ਼ੂ ਚੋਣੇ ਆ, ਮਤਲਬ ਮੱਝ ਚੋਣੇ ਆ, ਠੀਕ ਹੈ ਜੀ, ਉਹਦਾ ਪਾਣੀ ਇੱਕ ਵੱਖਰਾ ਬਾਲਟੀ 'ਚ ਹੁੰਦਾ ਸਾਡਾ ਚੋਣ ਵਾਲਾ, ਜਿਹਦੇ 'ਚ ਧਾਰ ਚੋਣੀ ਉਹ ਵੱਖਰੀ ਹੈ। ਪਾਣੀ ਨਾਲ ਲੇਵਾ ਧੋਣੇ ਆ ਪਹਿਲਾਂ ਸਵਾਰ ਕੇ ਉਹਦਾ, ਉਹ ਬਾਲਟੀ ਪਾਸੇ ਕਰ ਦਿੰਦੇ। ਜਿਹੜੀ ਚਵਾਈ ਵਾਲੀ ਬਾਲਟੀ ਉਹ 'ਚ ਪਾਣੀ ਹੁੰਦਾ, ਉਹਦੇ ਨਾਲ ਪਾਣੀ ਧੋ ਕੇ ਫੇਰ ਚਵਾਈ ਕਰਦੇ ਆ। ਹੰਗਾਲ ਦਾ ਮਤਲਬ ਇਹ ਹੋ ਗਿਆ ਜਦੋਂ ਅਸੀਂ ਦੁੱਧ ਮੰਨ ਲਾ ਬਾਲਟੀਆਂ 'ਚ ਪਾ ਲਿਆ, ਗਾਂਹ ਭਾਂਡਿਆਂ 'ਚ ਪਾਤਾ, ਠੀਕ ਹੈ, ਜਦੋਂ ਬਾਲਟੀ ਨੂੰ ਧੋ ਕੇ ਆਮ ਕੋਈ ਵੀ ਲੇਡੀ ਜੀ ਘਰੇ ਕਰਦੀ ਵੀ ਵਿਹੜੇ ਡੋਲ੍ਹ ਦਿੰਦੀ ਪਾਣੀ, ਉਹ ਹੰਗਾਲ ਅਸੀਂ ਜਿਵੇਂ ਸਾਡੇ ਅਮਰੂਦੇ ਦਾ ਬੂਟਾ ਲੱਗਿਆ, ਜਿਵੇਂ ਆਹ ਗਮਲੇ ਲੱਗੇ ਆ ਜਾਂ ਕੋਈ ਹੋਰ ਬੂਟੇ ਲੱਗੇ ਆ ਜਾਂ ਕੋਈ ਹੋਰ ਗਾਂਹ ਬੂਟੇ ਲੱਗੇ ਆ, ਉਹ ਤੁਹਾਡੇ ਸਾਹਮਣੇ ਦਿਸੀ ਜਾਂਦੇ ਆ, ਉਹਨਾਂ 'ਚ ਹੰਗਾਲ ਪਾ ਦਿੰਦੇ ਅਸੀਂ ਉਹ ਪਾਣੀ ਵੀ ਡੋਲ੍ਹਦੇ ਨਹੀਂ ਗੇ, ਬੇਅਰਥ ਨਹੀਂ ਜਾਂਦੇ। ਜਿਵੇਂ ਆਪਾਂ ਦੁੱਧ ਨੂੰ ਕਹਿੰਦੇ ਹਾਂ 13ਵਾਂ ਰਤਨ, ਤੇ 13ਵਾਂ ਰਤਨ ਕਰਕੇ ਅਸੀਂ ਉਹਨੂੰ ਡੋਲ੍ਹਦੇ ਨਹੀਂ। ਦੁੱਧ ਦੇ ਵਿੱਚ ਇਹ ਵੇਖੋ ਤੁਸੀਂ ਤੱਤ ਹੀ ਹੈ ਸਾਰੇ ਦੁੱਧ ਦੇ ਵਿੱਚ, ਇਹ ਤਾਂ ਮੰਨਦੇ ਨਾ ਤੁਸੀਂ ਦੁੱਧ ਤੋਂ ਕੀ ਕੁਛ ਬਣਦਾ, ਪਨੀਰ ਹੋ ਗਿਆ, ਮੱਖਣ ਹੋ ਗਿਆ, ਮਲਾਈ ਹੋ ਗਈ, ਮਠਿਆਈ ਹੋ ਗਈ, ਸਾਰੀ ਇਸੇ ਤੋਂ ਹੀ ਬਣਦਾ। ਕਹਿਣ ਦਾ ਮਤਲਬ ਜੱਗ ਤਾਂ ਜਿੱਤਿਆ ਨਹੀਂ ਜਾਂਦਾ, ਠੀਕ ਹੈ। ਹੁਣ ਮੈਨੂੰ ਕਈ ਬਹੁਤ ਐਂ ਕਹਿੰਦੇ ਯਾਰ ਤੂੰ ਸਾਰੀ ਦਿਹਾੜੀ ਇੱਕ ਪਸ਼ੂਆਂ ਨਾਲ ਮੱਥਾ ਮਾਰੀ ਜਾਂਦਾ, ਗੋਹਾ ਚੱਕੀ ਜਾਂਦਾ, ਕੀ ਤੈਨੂੰ ਨਿਕਲਦਾ ਪ੍ਰੋਫਿਟ? ਮੈਂ ਕਿਹਾ ਵੀ ਸਾਰਾ ਕੁਛ ਹੀ ਹੈ। ਮੈਂ ਸਾਰੀ ਅੱਗੇ ਵੀ ਤੁਹਾਨੂੰ ਦੱਸ ਕੇ ਸੁਬਾਹ 4:30 ਵਜੇ ਉੱਠਦੇ ਹਾਂ ਅਸੀਂ, ਕੋਈ ਸਾਰੀ ਦਿਹਾੜੀ 2 ਘੰਟੇ ਲਾਉਣੇ ਆ। ਹੁਣ ਅਸੀਂ ਨਹਾਤੇ ਧੋਤੇ ਹਾਂ ਵੀ ਬੇਫਿਕਰ। ਹੁਣ ਸਾਡਾ ਪੱਠਾ ਨੀਰਾ ਪਾਇਆ ਪਿਆ, ਅਸੀਂ ਬੰਨਾਂਗੇ 3:30 ਵਜੇ ਇਹਨਾਂ ਨੂੰ, 4 ਵਜੇ ਬੰਨ੍ਹ ਕੇ 3:30 ਵਜੇ ਬੰਨ੍ਹ ਕੇ, ਉਸ ਤੋਂ ਬਾਅਦ ਫਿਰ 2 ਘੰਟੇ ਲਾ ਕੇ ਫੇਰ ਵਿਹਲੇ ਹਾਂ। ਲੋਕਾਂ ਦੇ ਆਪਾਂ ਸੁਣਿਆ ਜਾਵਾਂਗੇ ਤਾਂ ਉਹ ਤਾਂ ਫਿਰ ਇੱਧਰ ਦੀ ਪਾਓ ਕੰਨ ਤੇ ਇੱਧਰ ਦੀ ਕੱਢੇ ਚਲੋ। ਹੁਣ ਮੈਂ ਜਦੋਂ ਦੁੱਧ ਪਾਉਣ ਜਾਂਦਾ, ਮੈਂ ਸਾਈਕਲ 'ਤੇ ਜਾਂਦਾ, ਮੈਨੂੰ ਕਈ ਆਖਣਗੇ ਤੂੰ ਮੋਟਰਸਾਈਕਲ ਲੈ ਲਾ, ਮੈਨੂੰ ਆਖਦੇ ਕਿ ਮੋਟਰਸਾਈਕਲ 'ਤੇ ਪਾ ਦੁੱਧ, ਮੈਂ ਨਹੀਂ, ਮੈਂ ਸਾਈਕਲ 'ਤੇ ਪਾਉਣਾ, ਜਦੋਂ ਆਪਾਂ ਨੂੰ ਸਾਈਕਲ 'ਤੇ ਠੀਕ ਹੈ। ਆ ਜਾ ਆਪਦਾ ਵੇਖੋ ਤੁਸੀਂ ਪਹਿਲਾਂ, ਸਿਹਤ ਆਪਦੀ ਠੀਕ ਰਹਿੰਦੀ ਹੈ। ਹੁਣ ਮੇਰੀ 42 ਸਾਲ ਦੀ ਉਮਰ ਹੈ ਤੇ ਪੂਰਾ ਕੰਮ ਕਰਦਾ ਮੈਂ, ਇੱਕ ਮੇਰੇ ਵਾਲ ਚਿੱਟਾ ਨਹੀਂ, ਘਰ ਦਾ ਖਾਈਦਾ ਪੀਦਾ ਦੁੱਧ ਆਪਦਾ ਸਾਰਾ ਕੁਛ।
ਬੇਟੀ ਮੇਰੀ 10ਵੀਂ ਕਲਾਸ 'ਚ ਪੜ੍ਹਦੀ ਹੈ, ਬੇਟਾ ਚੌਥੀ ਕਲਾਸ 'ਚ ਪੜ੍ਹਦਾ। ਹੁਣ ਮੇਰਾ ਬੇਟਾ ਸਕੂਲੋਂ ਆਊਗਾ 4 ਵਜੇ, ਉਹਨੇ ਆ ਕੇ ਪਸ਼ੂਆਂ ਨੇ ਧਿਆਨ ਸਾਰਾ ਵੇਖਣਾ ਵੀ ਕਿਹੜਾ ਕਿਵੇਂ ਆ, ਕਿੱਥੇ ਬੰਨਿਆ, ਕੀ ਪਾਤਾ, ਡੈਡੀ ਉਹਨਾਂ ਨੂੰ ਪੱਠੇ ਪਾਤੇ ਵੀ ਉਹ ਮੱਝ ਚੋਲੀ ਆਪਾਂ, ਉਹਨੇ ਸਾਰਾ ਪੁੱਛਣਾ, ਬੱਚੇ ਨੇ ਹੀ ਪੁੱਛਣਾ, 10 ਸਾਲਾਂ ਦਾ ਬੇਟਾ।
ਨਹੀਂ।
ਲੈ ਜਿੱਦੇ ਸਾਡੇ ਪਸ਼ੂ ਮਤਲਬ ਵੀ ਆਪਾਂ ਟੀਕਾ ਭਰਾਉਂਦੇ ਹਾਂ, ਕਹਿਣ ਦਾ ਮਤਲਬ ਠੀਕ ਹੈ, ਉਹ ਤਰੀਕ ਅਸੀਂ ਲਿਖ ਲੈਣੀ ਵੀ ਇੰਨੀ ਤਰੀਕ ਨੂੰ ਪਸ਼ੂ ਬਣਿਆ। ਜਿੱਦੇ ਉਹਨੇ ਬੱਚੇ ਨੂੰ ਜਨਮ ਦਿੱਤਾ, ਅਸੀਂ ਲਿਖ ਲੈਣਾ ਵੀ ਇੰਨੀ ਤਰੀਕ ਨੂੰ ਇਹ ਕੱਟੀ ਦਾ ਜਨਮ ਹੋਇਆ, ਇੰਨੇ ਵਜੇ ਹੋਇਆ। ਉਹ 'ਚ ਆਪਾਂ ਨੂੰ ਕੱਲ੍ਹ ਨੂੰ ਇਹ ਦਿੱਕਤ ਨਹੀਂ ਆਉਂਦੀ ਵੀ ਇਹ ਕਿੰਨੇ ਸਾਲਾਂ ਦੀ ਹੋ ਗਈ। ਸ਼ੈੱਡ ਤਾਂ ਕਹਿੰਦਾ ਮੈਂ ਤੁਹਾਡਾ ਮੇਰਾ ਸ਼ੈੱਡ ਦਿਸੀ ਜਾਂਦਾ ਸੀ ਸਾਹਮਣੇ ਜੀ। ਸ਼ੈੱਡ ਮੇਰਾ ਪਾਇਆ, ਹੁਣ ਮੇਰੇ ਧੁੱਪੇ ਆ ਪਸ਼ੂ। ਸ਼ਾਮ ਨੂੰ ਜਦੋਂ ਬੰਨਣੇ ਅਸੀਂ ਪੱਠਿਆਂ ਦੇ, ਉਹ ਅੰਦਰ ਬੰਨਣੇ, ਛਾਵੇਂ ਸ਼ੈੱਡ ਥੱਲੇ ਬੰਨਣੇ ਆ। ਮੈਟ ਵਿਛੇ ਮੇਰੇ ਥੱਲੇ, ਜਦੋਂ ਅਸੀਂ ਮੰਨ ਲਾ ਹੁਣ ਪਸ਼ੂਆਂ ਨੂੰ ਬੰਨਾਂਗੇ ਪੱਠਿਆਂ। ਜਿਵੇਂ ਆਪਾਂ ਟਮੈਟਸ ਦੀ ਕਹਿ ਦਿੰਦੇ ਹਾਂ ਬਿਮਾਰੀ ਦੇ ਲੇਵਾ ਲੇਵੇ ਨੂੰ ਸੋਜ ਹੋ ਜਾਂਦੀ, ਕਹਿਣ ਦਾ ਮਤਲਬ ਆਮ ਕਹਿਣੇ ਆਪਾਂ। ਇੱਕ ਉਹਦਾ ਕਾਰਨ ਹੋਰ ਵੀ ਹੈ, ਜਦੋਂ ਆਪਾਂ ਚੁਆਈ ਕਰਦੇ ਹਾਂ, ਚੁਆਈ ਕਰਨ ਤੋਂ ਬਾਅਦ ਅੱਧਾ ਘੰਟਾ ਪਸ਼ੂ ਨੂੰ ਨਹੀਂ ਬਹਿਣ ਦੇਣਾ ਚਾਹੀਦਾ। ਕਿਉਂ? ਜਿਹੜਾ ਉਹਦਾ ਸੁਰਾਖ ਹੁੰਦਾ ਉਹ ਖੁੱਲ੍ਹਾ ਹੁੰਦਾ, ਮਿੱਟੀ ਘੱਟਾ ਲੱਗਦਾ, ਉਹਨੂੰ ਅੱਧਾ ਘੰਟਾ ਤੱਕ ਬਹਿਣ ਨਹੀਂ ਦੇਣਾ ਚਾਹੀਦਾ।
ਫਿਰ ਉਹ ਕੀ ਪੱਠੇ ਪੁੱਠੇ ਪਾ ਦੇ ਹੋਰ?
ਪੱਠੇ ਪਾਓ ਜੀ, ਉਹਨਾਂ ਨੂੰ ਪੱਠੇ ਪਾਓ। ਜਦੋਂ ਪੱਠੇ ਖਾਣ ਲੱਗੇ ਪਸ਼ੂ ਬਹਿੰਦਾ ਹੀ ਨਹੀਂ ਅੱਧਾ ਘੰਟਾ। ਚਲੋ ਬੈੱਡ ਅਸੀਂ ਧੋ ਕੇ ਸਵਾਰ ਕੇ ਉਹਨਾਂ ਦੇ ਥੱਲੇ, ਆਮ ਕਹਿੰਦੇ ਯਾਰ ਉਹਨਾਂ ਦਾ ਮੁਸ਼ਕ ਮਾਰਦਾ ਥੱਲਿਓਂ, ਬੈੱਡਾਂ ਦੇ ਨਹੀਂ ਮਾਰਦਾ। ਅਸੀਂ ਧੋ ਕੇ ਉਹਨੂੰ ਸਾਫ਼ ਕਰਕੇ ਜਦੋਂ ਕਲੀ ਸੱਟ ਕੇ ਥੱਲੇ ਉਹਦੇ ਤੇ ਫੇਰ ਬੈੱਡ ਵਿਛਾਉਣੇ ਆ।
ਹੋਣਗੇ।
ਮੈਂ ਤੁਹਾਨੂੰ ਇੱਕ ਸਿੱਧੀ ਗੱਲ ਦੱਸਦਾ ਜੀ, ਮੇਰੇ ਕੋਲ ਵੀ ਬਾਹਲਾ ਵੱਡਾ ਫਾਰਮ ਤਾਂ ਹੈ ਨਹੀਂ, ਵੀ ਨੋਰਮਲ ਫਾਰਮ ਹੈ। ਮੇਰੀ ਖਰਚਾ ਪਾਣੀ ਕੱਢ ਕੇ ਸਾਰਾ 1000 ਰੁਪਈਆ ਮੇਰੀ ਵੱਟ 'ਤੇ ਪਿਆ, ਠੀਕ ਹੈ। ਨਾਲ ਮੈਂ ਖੇਤੀਬਾੜੀ ਦਾ ਕੰਮ ਵੀ ਕਰਦਾ। 1000 ਰੁਪਈਆ ਮੈਂ ਨਿੱਤ ਦਾ ਡੇਲੀ ਦਾ ਮੰਨ ਲਾ ਵੀ ਖਰਚਾ ਪਾਣੀ ਕੱਢ ਕੇ ਆਪਦਾ ਵੱਟ ਲੈਂਦਾ ਤੇ ਸੁਬਾਹ ਸ਼ਾਮ ਦਾ 2 ਘੰਟੇ ਸੁਬਾਹ ਤੇ 2 ਘੰਟੇ ਸ਼ਾਮ ਨੂੰ ਲਾ ਕੇ ਮੁੜ ਕੇ ਆਪਦਾ ਘਰੇ ਦੇ ਘਰੇ। ਸਟਾਰਟਿੰਗ ਆਪਾਂ ਉਹੀ ਗੱਲ ਆ ਗਈ ਜੀ, ਫਿਰ ਅੱਗੇ ਵੀ ਤੁਹਾਨੂੰ ਮੈਂ ਦੱਸ ਕੇ ਵੀ ਸਟਾਰਟਿੰਗ ਛੋਟੇ ਤੋਂ ਕੀਤਾ, ਇੱਕ ਤੋਂ ਹੌਲੀ ਹੌਲੀ ਵਧੀ ਜਾਂਦਾ, ਹੌਲੀ ਹੌਲੀ ਕੰਮ ਵਧਾਈ ਜਾਂਦਾ। ਤੇ ਜੇ ਆਪਾਂ ਬਾਹਲਾ ਲਵਾਂਗੇ, ਗੱਡੀਆਂ ਚੱਕ ਕੇ ਪਾਇਆ, ਫਿਰ ਉਹ ਕੰਮ ਗਲਤ ਹੋ ਜਾਊਗਾ ਜੀ। ਫਿਰ ਆਪਾਂ ਨੂੰ ਉਹ ਮਤਲਬ ਵੀ ਦੇਖਭਾਲ ਹੀ ਨਾ ਹੋਈ, ਪੱਠਾ ਨੀਰਾ ਪੂਰਾ ਹੀ ਨਾ ਆਇਆ। ਉਹਦੇ ਵਾਲੀ ਗੱਲ ਆ ਕਿ ਮੱਝਾਂ ਕਿੰਨੀਆਂ ਦਾ ਜੀ, ਮੇਰੇ ਘਰੇ 40 ਮੱਝਾਂ, ਤੇ ਦੁੱਧ ਕਿੰਨਾ ਪਾਉਣਾ ਕਿ ਮੈਂ 40 ਕਿੱਲੋ, ਉਹਦਾ ਖੁਰਾਕ ਪਾਣੀ ਨਹੀਂ ਪੂਰਾ ਆਉਂਦਾ। ਉਹ ਸਿਸਟਮ ਤਾਂ ਉਹੀ ਹੋਇਆ ਖੜਾ ਨਾ। ਕਹਿਣ ਦਾ ਮਤਲਬ ਅੱਜ ਕਹਾਵਤ ਇਹੋ ਜਿਹੀ ਹੈ ਵੀ ਤੈਨੂੰ ਵੇਖ ਕੇ ਮੈਂ ਚਿੱਟੇ ਪਾਲੇ ਤੇ ਗਾਂਹ ਮੈਨੂੰ ਰੱਖਣੇ ਨਹੀਂ ਆਉਂਦੇ। ਗਾਂਹ ਸਾਡੀਆਂ ਮਤਲਬ ਲੇਡੀ ਨੂੰ ਧੋਣੇ ਦਿਓ ਜਾਂ ਨੀਲ ਵੱਧ ਦਿਓ ਜਾਂ ਘੱਟ ਦਿਓ। ਹਾਂ, ਰੀਸੋ ਰੀਸ ਕਰ ਤਾਂ ਲੈਂਦੇ ਆਪਾਂ, ਦੇਖਭਾਲ ਤਾਂ ਕਰਨੀ ਪੈਂਦੀ ਨਾ ਸਰੀਰ ਦੀ, ਨਵਾਉਣਾ ਧੋਣਾ, ਉਹਨੂੰ ਸਾਂਭਣਾ ਕਰਨਾ, ਫਿਰ ਉਹਨੂੰ ਚੈੱਕ ਵੀ ਕਰਨਾ ਵੀ ਸੁਬਾਹ ਇਹਨੇ ਖੁਰਾਕ ਕਿੰਨੀ ਖਾਧੀ, ਸ਼ਾਮ ਨੂੰ ਕਿੰਨੀ ਖਾਧੀ ਹੈ। ਬਥੇਰਾ ਆਂਦੇ ਆ ਬਾਈ। ਹੁਣ ਮਿਲਾ ਹੁਣ ਆਪਾਂ ਬੈਠੇ ਹਾਂ ਇੱਥੇ ਗੱਲਾਂ ਕਰੀ ਜਾਂਦੇ, ਹੁਣੇ ਮੈਨੂੰ ਫੋਨ ਆਇਆ ਬੰਦੇ ਦਾ, ਮੈਨੂੰ ਤਾਂ ਯਾਰ ਕਿ ਮੇਰਾ ਦੁੱਧ ਪਾਇਆ ਕਰ ਡੈਰੀ ਤੇ। ਮੈਂ ਕਿਹਾ ਕੋਈ ਨਹੀਂ ਬਾਈ, ਰਾਇ ਕਰ ਲਾਂਗੇ, ਪਾ ਦਿਆ ਕਰਾਂਗੇ, ਤੈਨੂੰ ਪਾ ਦਿਆ ਕਰਾਂਗੇ। ਅਗਰ ਤੂੰ ਘਰਾਂ 'ਚ ਹੀ ਪਾਉਣਾ ਕਿੱਲੋ ਕਿੱਲੋ ਕਰਕੇ। ਮੈਂ ਕਿਹਾ ਮੈਂ ਕਿੱਲੋ ਕਿੱਲੋ ਪਾਉਣਾ, ਉਹ 'ਚ ਮੈਨੂੰ ਮੁਨਾਫਾ ਬਹੁਤ ਹੈ, ਕਿੱਲੋ ਕਿੱਲੋ ਨੇ ਮੁਨਾਫਾ ਮੈਨੂੰ। ਹਨਾ ਕੋਈ ਬਾਹਲਾ ਵੱਡਾ ਜ਼ਿਮੀਂਦਾਰ ਤਾਂ ਹੈ ਨਹੀਂ, ਮੇਰੇ ਕੋਲ ਪੈਲੀ 2.5 ਕਿੱਲੇ ਹੈ। ਇਹ ਪੱਠਾ ਨੀਰਾ ਪਾਉਣ ਲੱਗੇ, ਮੈਂ ਪੱਠਾ ਪਾਉਣਾ ਨਾ, ਮੇਰੇ ਘਰੋਂ ਪਾਉਣ ਲੱਗੇ, ਮੈਂ ਉਹਨੇ ਉਹਨੇ ਪਾ ਦੇਣਾ। ਜ਼ਰੂਰੀ ਨਹੀਂ ਵੀ ਗੋਹਾ ਉਹਨੇ ਸੁੱਟਣਾ, ਮੈਂ ਸੁੱਟਦਾ ਆਪ ਚੱਕ ਕੇ ਗੋਹਾ, ਮੈਂ ਬੌਂਕਰ ਵੀ ਮਾਰਦਾ।
ਝੇਡਾਂ ਵਾਲੀ ਗੱਲ ਸੁਣ ਲਓ। ਇੱਕ ਦਿਨ ਜਿਵੇਂ ਮੇਰਾ ਗੇਟ ਖੁੱਲ੍ਹਾ ਸੀ।
ਅੱਛਾ।
ਵੀ ਮੰਨ ਲਾ ਕੋਈ ਯਾਰ ਦੋਸਤ ਸੀ, ਮੋਟਰਸਾਈਕਲ ਤੇ ਤੁਰੇ ਜਾਂਦੇ ਸੀ, ਜੋ ਲੰਘੇ ਤੇ ਮੈਂ ਚੱਕ ਕੇ ਗੋਹਾ ਸਿੱਟੀ ਜਾਂਦਾ ਸੀ। ਉਹ ਕਿਸੇ ਦੇ ਮੋਟਰਸਾਈਕਲ ਦੇ ਮਗਰ ਬੈਠਾ ਸੀ। ਉਹ ਕਈ ਬੈਠੇ ਸਿਲੰਡਰ ਫੜ ਕੇ ਬੈਠਾ ਸੀ ਮਗਰ। ਮੈਂ ਜਦੋਂ ਲੰਘਿਆ, ਮੈਨੂੰ ਦੂਜੇ ਦਿਨ ਮਿਲਿਆ, ਆਂਹਦਾ ਯਾਰ ਤੂੰ ਗੋਹਾ ਸਿੱਟੀ ਜਾਂਦਾ। ਮੈਂ ਕਿਹਾ ਤੂੰ ਕਿੱਥੇ ਸੀ? ਆਂਹਦਾ ਮੈਂ ਬਾਰ ਮੂਹਰ ਦੀ ਲੰਘਿਆ ਸੀ ਇੱਕ ਸਿਲੰਡਰ ਲੈ ਕੇ। ਮੈਂ ਸਿਲੰਡਰ ਕਿਹਦਾ ਸੀ? ਕਿ ਫਲਾਣੇ ਦਾ। ਤੇ ਮੈਂ ਤੂੰ ਕਿੱਥੇ ਬੈਠਾ ਜਾਂਦਾ ਮਗਰ? ਮੈਂ ਤੂੰ ਤਾਂ ਗੁਲਾਮੀ ਕਰੀ ਜਾਂਦਾ ਸੀ ਕਿਸੇ ਦਾ ਸਿਲੰਡਰ ਕਿਸੇ ਦਾ ਫੜਿਆ ਸੀ ਨਾ। ਮੈਂ ਤਾਂ ਗੋਹਾ ਆਪਦਾ ਸਿੱਟਦਾ ਸੀ, ਮੈਨੂੰ ਤਾਂ ਕੋਈ ਸ਼ਰਮ ਨਹੀਂ, ਤੂੰ ਤਾਂ ਗੁਲਾਮੀ ਕਰ ਰਿਹਾ ਸੀ। ਉਹ ਤਾਂ ਦਿਮਾਗ 'ਚ ਵੜ ਗਈ ਗੱਲ ਤਾਂ ਉਹਨਾਂ ਦੀ ਸਹੀ ਹੈ, ਤੂੰ ਤਾਂ ਆਪਦਾ ਕਰੀ ਜਾਂਦਾ, ਮੈਂ ਤਾਂ ਕਿਸੇ ਦਾ ਸਿਲੰਡਰ। ਕੋਈ ਸ਼ਰਮ ਨਹੀਂ ਜੀ, ਦੱਸੀ ਨਾ। ਹਣ ਆਹ ਨਹਾਤੇ ਧੋਤੇ ਹਣ ਇਸ ਤੋਂ ਬਾਅਦ ਮੇਰੇ ਤੁਹਾਨੂੰ ਕੱਪੜੇ ਦੀਂਦੇ ਪਾਏ ਸਾਫ ਸੁਥਰੇ। ਇਸ ਤੋਂ ਬਾਅਦ ਅਸੀਂ ਧਾਰਾਂ ਕੱਢਾਂਗੇ, ਬੂਟ ਅੱਡ ਆ, ਕੱਪੜੇ ਅੱਡ ਆ, ਉਹ ਪਸ਼ੂਆਂ ਵਾਲੇ ਉਹ ਅੱਡ ਪਾ ਲੈਣੇ ਆ। ਮੁੜ ਕੇ ਦਾ ਕੰਮ ਕਰਕੇ ਫੇਰ ਨਹਾ ਧੋ ਕੇ ਸਾਫ ਆਪਦੇ। ਕੋਈ ਧਾਰ ਨਹੀਂ ਕੱਢ ਕੇ ਰਾਹ ਰਾਜੀ। ਆਮ ਤੁਸੀਂ ਆਮ ਰਿਸ਼ਤੇ ਆਪਣੇ ਘਰਾਂ 'ਚ ਹੁੰਦੇ ਆ, ਆਮ ਹੀ ਪੁੱਛ ਲੈਂਦਾ ਅਗਲਾ, ਪਹਿਲਾਂ ਪੁੱਛੂਗਾ ਯਾਰ ਬਾਈ ਤੁਹਾਡੇ ਪਸ਼ੂ ਤਾਂ ਹੈ ਨਹੀਂ? ਉਹ ਆਖੂ ਹੈਗੇ। ਅਗੇ ਫੇਰ ਅਸੀਂ ਤਾਂ ਨਹੀਂ ਰਿਸ਼ਤਾ ਕਰਦੇ ਕਿ ਸਾਡੀ ਕੁੜੀ ਤੋਂ ਧਾਰ ਤਾਂ ਨਿਕਲਦੀ ਨਹੀਂ। ਆਪਾਂ ਇਹ ਨਹੀਂ ਵੀ ਕੁੜੀ ਨਹੀਂ ਕੱਢਣੀ ਧਾਰ, ਮੁੰਡਾ ਵੀ ਕੱਢ ਸਕਦਾ ਧਾਰ ਤਾਂ, ਮੈਂ ਆਪ ਆਪ ਕੱਢਦਾ ਧਾਰਾਂ। ਫੇਰ ਇੱਕ ਸਾਡਾ ਹੋਰ ਹੈ, ਸ਼ਾਮ ਨੂੰ ਧਾਰ ਜਿਹੜੀ ਮੱਝ ਦੀ ਮੈਂ ਕੱਢ ਲਈ, ਮੈਂ ਨਹੀਂ ਕੱਢਣੀ, ਮੇਰੇ ਘਰ ਵਾਲੀ ਨੇ ਕੱਢਣੀ ਸ਼ਾਮ ਨੂੰ। ਕਿਉਂ?
ਤੁਸੀਂ ਗਜਾਈ ਨਹੀਂ ਹੈ।
ਹੱਥ ਨਹੀਂ ਪੈਂਦੇ ਪਸ਼ੂ। ਉਹੀ ਤੁਹਾਨੂੰ ਮੈਂ ਦੱਸੀ ਨਾ, ਤਾਂਹੀਓ ਪਸ਼ੂ ਡੇਢ ਡੇਢ ਮਹੀਨਾ ਪਹਿਲਾਂ ਛੱਡਦੇ ਆ ਨਾ ਬਾਈ। ਮੰਨ ਲਾ ਵੀ ਦੋ ਨਹੀਂ, ਇੱਕ ਮੱਝ ਤਾਂ ਘਰੇ ਜ਼ਰੂਰ ਰੱਖੋ। ਆਮ ਅਗਲਾ ਕਹਿੰਦਾ ਨਾ ਵੀ ਮਤਲਬ ਮੁੱਲ ਲੈਣ ਵਾਲਾ ਦੁੱਧ ਪਤਾ ਕੀ ਕਹਿੰਦਾ ਯਾਰ ਕਿ ਸਾਨੂੰ ਸਸਤਾ ਪੈਂਦਾ। ਤੁਸੀਂ ਕੈਲਕੂਲੇਟਰ ਕਰਕੇ ਵੇਖ ਲਓ, ਜਿਹੜਾ ਬੰਦਾ ਮੁੱਲ ਲੈਂਦਾ ਨਾ ਦੁੱਧ, ਉਹਨੂੰ ਮਹਿੰਗਾ ਪੈਂਦਾ। ਜਿਹਦੇ ਕੋਲੇ ਮੱਝ ਆਪਦੀ, ਉਹਨੂੰ ਸਸਤਾ ਪੈਂਦਾ। ਜਾਨਵਰ ਮੈਂ ਤਾਂ ਨਾ ਵੀ ਰੱਖੋ, ਜ਼ਰੂਰ ਰੱਖੋ, ਵੀ ਛੋਟੇ ਵੀ ਛੋਟੀ ਰੱਖ, ਐ ਨਹੀਂ ਮੈਂ ਕਹਿੰਦਾ ਵੀ ਅੱਜ ਹੀ ਲੱਖ ਵਾਲੀ ਮੱਝ ਲਿਆਓ, ਵੀ ਛੋਟੇ ਭਾਅ ਵਾਲੀ ਲਿਆਓ ਮੱਝ, ਰੱਖੋ ਦੁੱਧ। ਜੇ ਇਹ ਪਸ਼ੂ ਮੈਂ ਤਾਂ ਨਾ ਰੱਖੋ, ਜ਼ਰੂਰ ਰੱਖੋ ਇੱਕ। ਹੁਣ ਕਈ ਘਰ ਹੈਗੇ ਜਿਹੜੇ ਵੱਡੇ ਘਰ ਹੈ, ਸਿਸਟਮ ਉਹਨਾਂ ਦਾ ਚਲਾਇਆ, ਉਹ ਹੁਣ ਮੱਝ ਦੇ ਪੈਸੇ ਦੇ ਦਿੰਦੇ ਅਗਲੇ ਨੂੰ ਪੂਰੇ ਵੀ ਮੇਰਾ ਦੁੱਧ ਨਹੀਂ ਬੰਦ ਹੋਣਾ ਚਾਹੀਦਾ, ਵੀ ਜਿੱਥੋਂ ਮਰਜ਼ੀ ਲਿਆ ਤੂੰ ਮੱਝ, ਵਿਆਹ ਚੱਕ ਪੈਸੇ ਪਹਿਲਾਂ। ਸਾਡਾ ਹੀ ਹੁਣ ਵਪਾਰ ਵਾਲੇ ਜਿਹੜਾ ਪਸ਼ੂ ਲਿਆਉਣਾ, ਆਪਾਂ ਘਰ ਦੇ ਪਸ਼ੂ ਤਾਂ ਆਪਾਂ ਨੂੰ ਭੇਜਤਾ, ਉਹਦਾ ਕੀ ਪਤਾ ਵੀ ਕੀ ਖਾਣਾ ਪੀਣਾ। ਪਹਿਲੀ ਗੱਲ ਤਾਂ ਜਦੋਂ ਬਾਹਰੋਂ ਪਸ਼ੂ ਲਿਆਉਣੇ ਆ, ਹੁਣ ਸਾਡੇ ਤੋਂ ਪਸ਼ੂ ਦੇ ਇਹ ਵੇਖੋ ਵੀ ਇੱਕ ਵੀ ਚਿੱਚੜ ਨਹੀਂ। ਆਮ ਪਸ਼ੂ ਕਹਿੰਦੇ ਨੇ ਪਸ਼ੂਆਂ ਦੇ ਚਿੱਚੜ ਲੱਗੇ ਹੁੰਦੇ ਆ, ਇੱਕ ਚਿੱਚੜ ਨਾ ਹੋਊ ਸਾਡੇ ਪਸ਼ੂਆਂ ਦੇ। ਬਾਹਰ ਲਿਆਂਦਾ ਕਈ ਵਾਰੀ ਉਹਨੂੰ ਬਿਮਾਰੀ ਹੁੰਦੀ ਜਾਂ ਕੋਈ ਚਿੱਚੜ ਲੱਗੀ ਹੁੰਦੀ, ਜੂਈ ਉਹਨੂੰ ਪਾਸੇ ਰੱਖਣਾ ਪੈਂਦਾ ਥੋੜ੍ਹਾ ਚਿਰ, ਮੁੜ ਕੇ ਦੂਜੇ ਪਸ਼ੂਆਂ ਨੂੰ ਵੀ ਖਰਾਬ ਕਰ ਦਿੰਦਾ।
ਜੀ।